ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਹੰਸਰਾਜ ਹੰਸ ਸਿੰਘ ਆ ਗਏ। ਇੱਕ ਪਾਸੇ ਚੁੰਡੀ ਕਰੀ ਬੈਠਿਆ, ਆ ਦੇਖੋ, ਇੱਕ ਪਾਸੇ ਚੁੰਡੀ ਕਰੀ ਬੈਠਿਆ, ਦੂਏ ਪਾਸੇ ਵਾਲ ਖੋਲੀ ਬੈਠਿਆ, ਜਲੂਸ ਕੱਢੀ ਬੈਠਿਆ। ਅੰਬ ਦੇ ਅਚਾਰ ਨਾਲ ਖਾਣਾ ਖਾ ਰਿਹਾ ਏ, ਸੁੱਤਾ ਉੱਠਣ ਸਾਰ ਰੋਟੀ ਖਾ ਰਿਹਾ ਏ, ਹੈਨਾ? ਸਬਜ਼ੀ ਕੋਈ ਪਸੰਦ ਨਹੀਂ, ਅਚਾਰ ਪਸੰਦ ਹੈ ਇਹਨੂੰ, ਹੈ ਮੇਰੇ ਹੰਸਰਾਜ ਹੰਸ ਨੂੰ, ਹੈਨਾ? ਮੇਰੇ ਹੰਸੂ ਨੂੰ, ਹੈ ਹੰਸ਼ੂ, ਓਏ ਹੰਸ਼ੂ, ਆਈਏ ਮੇਰਾ ਪੁੱਤਾ। ਅਬੂ आम के अचार के साथ खाना खा रहा है, रोटी खा रहा है। ਉਹ ਪਲੇਟ ਮੁੱਦੀ ਮਾਰ ਰਿਹਾ।
ਮੇਰੀ ਚਾਹ ਵੀ ਠੰਡੀ ਹੋ ਗਈ। ਚਾਹ ਵੀ ਠੰਡੀ ਹੋ ਗਈ।
ਆ ਦੇਖੋ, ਪਲੇਟ ਫੜੀ ਬੈਠਾ ਏ ਵੀ ਰੋਟੀ ਖਿਲਾਈ ਜਾਓ ਮੈਨੂੰ। ਕਾਹਨੂੰ ਜਿਹੜੀ ਨੀਂਦ ਪੂਰੀ ਕਰਨੇ ਤੋਂ ਬਾਅਦ ਰੋਟੀ ਖਾਂਦੇ ਆ ਨਾ, ਉਹਦਾ ਨਜ਼ਾਰਾ ਹੀ ਅੱਡ ਹੁੰਦਾ ਏ। ਇਹਨੂੰ ਪਤਾ ਏ, ਭੁੱਖਾ ਢਿੱਡ ਹੁੰਦਾ ਏ, ਫਿਰ ਤਾਂ ਰੋਟੀ ਥੁੰਮੀ ਜਾਓ ਬਸ। ਹੈ ਕਿਆ ਖਾ ਲਿਆ ਮੈਂ ਤਾਂ, ਲੈ ਜਾ, ਮੈਂ ਖਾ ਲਿਆ।
ਤਾਂ ਰੋਟੀ ਖਾ ਰਹੀ ਹੈ।
ਤਾਂ ਰੋਟੀ ਚੱਕੇ
ਆ ਗਿਆ ਭਾਈ। ਸਿਲੰਡਰ ਭਰਾਉਣਾ, ਭਰਾ ਲੋ ਇੱਕ।
ਆ ਖੜਾ ਦੇ ਫਿਰ।
ਪਾ ਲੈ ਖੜਾਈ ਭਾਈ ਨੂੰ।
ਸਿਲੰਡਰ ਵਾਲਾ ਭਾਈ ਆ ਗਿਆ।
ਨੈਟਵਰਕ ਆ ਰਿਹਾ
ਨਾ ਬੰਦ ਹੈ,
ਹੈ, ਵਾਈਫਾਈ ਚੱਲ ਰਿਹਾ ਨਾ, ਤਾਂ
ਖੜਾਈ।
ਹੁਣੇ
ਹੀ ਮੈਂ ਰਾਵੀ ਨੂੰ ਫੋਨ ਲਾ ਰਹੀ।
ਆ ਤੇਰੇ ਪਾਪੇ ਨੂੰ ਕਹਿ ਢੋਲੀ
ਬੰਦ ਹੋਇਆ,
ਹਾਂ,
ਚੱਕ ਲਿਆਊਗਾ।
ਫੋਨ ਨਹੀਂ ਲੱਗ ਰਿਹਾ ਤਾਂ ਹੀ
ਲੈ ਫੜ ਪੈਸੇ
ਬੰਦ ਹੈ।
WhatsApp ਕਾਲ।
ਲਿਆ।
ਇੱਕ
ਇੱਕ ਲੈਣਾ ਹੈ।
ਉਹਨੂੰ ਰਾਵੀ ਨੂੰ ਲਾ ਰਹੀ ਇਹ ਕਿ ਰੋਟੀ ਇੱਥੇ ਧਰਤੀ।
ਲੈ ਗੁਰਮੀਤ ਲੈ।
ਇਹ ਚੋਂ ਹੀ ਦੇ ਦੇ ਫਿਰ, ਇਹ ਚੋਂ ਉਧਰੋਂ ਦੇ ਦੂੰ ਮੈਂ।
ਰੋਟੀ
800 ਦਾ ਭਰਦਾ ਹਾਂ, 840 ਦਾ।
ਸਿਲੰਡਰ ਵਾਲਾ ਆ ਗਿਆ ਭਾਈ।
ਪੁੱਛੀ ਕਿੰਨੇ ਦਾ ਭਰਦੇ ਨੇ।
ਦਰਾਣੀ ਨੇ ਪਾਇਆ ਨਵਾਂ ਸੂਟ, ਚਮਕਦਾ ਤਮਕਦਾ।
ਲੱਕੀ ਦੇ ਪੈਸੇ ਘੱਟ ਗਏ।
ਪੁਰਾਣਾ ਹੀ ਆ,
ਮੇਰੇ ਕੋਲ ਸੂਟ ਨਹੀਂ ਹੈਗਾ, ਮੇਰੇ ਕੋਲ ਸੂਟ ਨਹੀਂ ਹੈਗਾ,
3-4 ਸਾਲ ਪੁਰਾਣਾ।
ਤੁਸੀਂ ਤਾਂ ਰੱਜਦੀ ਨਹੀਂ ਕੱਪੜਿਆਂ ਗੱਲ।
ਉਧਰ ਬੀਬੀ ਮੈਨੂੰ ਵੀ ਕਰ
ਮੇਰੇ ਕੋਲ ਸੂਟ ਨਹੀਂ ਹੈਗਾ ਬੀਬੀ।
ਤੁਸੀਂ ਤਾਂ ਮੈਂ ਰੱਜਦੀ ਨੀ, ਨਾ ਸਵਾਈ ਮੁੱਕੇ ਤੁਹਾਡੀ, ਨਾ ਸੂਟ ਮੁੱਕਣ ਤੁਹਾਡੇ।
ਐਨੇ ਸੂਟ ਲਈ ਬੈਠੀਆਂ ਨਾਲੇ
ਆਹ
ਕੌਣ ਤੇਰੇ ਕੋਲ ਹੈ ਜ਼ਿਆਦੇ?
ਆਪਾਂ।
ਤੇਰੀ ਤਾਂ ਬਰੀ, ਤੇਰੀ ਤਾਂ ਦਾਜ, ਤੇਰੀ ਦਾਜ ਹਰ ਬਰੀ ਇਕੱਠੀ ਇਕੱਠੀ ਹੋਈ ਵੀ ਆ।
ਲੈ ਕੱਲ ਹੁਣ ਤੁਹਾਨੇ ਕੱਲ ਤੁਹਾਨੇ ਹੁਣ ਕੱਲ ਕੱਲ ਤੁਹਾਨੇ ਵੀਡੀਓ ਬਣਾਈ ਆ ਵੀ ਮੈਨੂੰ ਅਲਮਾਰੀ ਨੂੰ ਰੱਖਣ ਨੂੰ ਜਗ੍ਹਾ ਨਹੀਂ
ਮੇਰੇ ਕੋਲ ਕਿਆ ਏ?
ਤੇਰੇ ਕੋਲ ਬਥੇਰੇ ਤੇ ਤੈਂ ਬੇਬਰਾਨ ਜੇ ਕਰ ਕਰ ਸੁੱਟੀ
ਹੈਗੀ।
ਥੇ ਬਥੇਰੇ
ਗਈ।
ਹਾਂ, ਫੇਰ ਤੁਹਾਡੇ ਵਿਆਹ ਨੂੰ ਹੁਣ 15 ਸਾਲ ਹੋ ਗਏ, ਹਾਲੇ ਮੇਰੇ ਵਿਆਹ ਨੂੰ
ਥੇ ਬੀਬੀ, ਪਰ ਹੈ ਨਹੀਂ।
ਬਥੇਰੇ ਤੇ ਐਨੇ ਐਨੇ
3 ਸਾਲ ਹੋਏ ਨੇ, ਮੇਰੇ ਕੋਲ ਤਾਂ ਨੇ।
ਆਹ ਦੇਖ ਲਓ ਕਿਵੇਂ ਚਿੜ ਰਹੀ ਆ, ਦੇਖੋ, ਆਹ ਦੇਖੋ ਕਿ
ਐਨੇ ਵਧੀਆ ਵਧੀਆ ਸੂਟ ਤੇ ਹੁਣ ਤੱਕ ਨਹੀਂ ਮੁੱਕਦੇ ਤੇ ਤਾਂ ਹੁਣ ਜਾਲ ਨਹੀਂ।
ਹਾਂ, ਬੇਬਰਾਨ ਕਰੇ ਨੀ ਬੀਬੀ ਹਨਾ,
ਹੋਰ 4-5 ਹਜ਼ਾਰ ਦੇ ਘੱਟ ਤਾਂ ਇਹਦਾ ਸੂਟ ਨਹੀਂ ਤਾਂ ਕੋਈ।
ਆ ਜਾਣ ਜਾਣ ਕੇ ਦੇਖ ਲਓ ਕਿ
ਜਿਹੜੇ ਖਰਾਬ ਕਰਤੇ ਸਾਰੇ।
ਜਿਹੜੇ ਦੋ ਚਾਰ ਕੁ ਵਾਰੀ ਪਾਏ ਪਸੰਦ ਨਹੀਂ ਕਦੇ ਆ ਉਹ ਹੋ ਗਿਆ ਅੱਜ ਦੇ ਸੁੱਟ ਦਿੰਦੀ ਸੀ।
ਆਹ ਦੇਖ, ਆਹ ਦੇਖ, ਇੰਨਾ ਬੁਰਾ ਹਾਲ ਆ। ਦੇਖੋ ਕਿਵੇਂ ਮੇਰੇ ਤੋਂ ਮੱਚ ਰਹੇ ਨੇ। ਦੇਖੋ ਦੇਖੋ ਦੇਖੋ, ਇਹਨੂੰ ਦੇਖੋ।
ਹਾਂ
ਲੈ ਮੱਚ ਕਿੱਥੇ ਰਿਹਾ, ਦੱਸ ਰਿਹਾ ਤਾਂ ਬੀਬੀ ਹਨਾ।
ਆਹੋ।
ਨਹੀਂ ਨਹੀਂ ਜੀ, ਸਾਰੇ ਇਹ ਮੱਚ ਰਹੇ ਨੇ ਜੀ, ਦੱਸ ਨਹੀਂ ਰਹੇ ਹੈਗੇ ਅੰਦਰੋਂ, ਬਾਹਰ ਬਾਹਰ ਤੇ ਦੱਸ ਰਹੇ ਨੇ ਜੀ, ਅੰਦਰੋਂ ਮੱਚ ਰਹੇ ਨੇ ਜੀ।
ਪਪੀਤਾ ਗਰਮ ਕਰਦਾ ਏ,
ਹੈਂ?
ਬੰਦ ਕਰ ਦੋ। ਪਪੀਤਾ ਗਰਮ ਕਰਦਾ ਏ, ਠੰਡੀ ਚੀਜ਼ ਖਾਓ, ਕੋਈ ਤਰਬੂਜ ਖਾਓ।
ਨਾ, ਅੱਜ ਤਾਂ ਗਰਮੀ ਠੀਕ ਆ।
ਹੁਣ ਤਾਂ ਗਰਮੀ ਨਾ ਠੰਡਾ
ਹਾਏ ਹਾਏ, ਅੱਜ ਪਤਾ ਅੱਜ ਜਰਾਬ ਪਾਏ ਤੇ ਨਾ ਮੇਰਾ ਜ਼ਖਮ ਦੁਖ ਰਿਹਾ ਅੰਦਰ, ਕਿਉਂਕਿ ਛਾਲਾ ਫੁੱਟ ਗਿਆ।
ਮਾਹੌਲ ਗਰਮੀ।
ਹੈ।
ਹੋਰ ਅੰਦਰ ਉਹ ਪੈਰ ਵਾਲਾ ਛਾਲਾ ਫੁੱਟ ਗਿਆ। ਉਹ ਤਾਂ ਫਾੜੀਆਂ ਰਹਿ ਗਈਆਂ, ਹੁਣ ਇਹਨੂੰ ਕਿਆ ਵੰਡਣਾ, ਬਸ ਖਾ ਕੇ ਪਰਾਂ ਕਰੋ।
ਮੈਂ ਖਾ ਲੂੰਗੀ, ਮੈਂ ਖਾ ਲੂੰਗੀ।
ਮੈਂ ਤਾਂ ਦੋ ਕੁ ਖਾਧੀਆਂ ਨੇ, ਇੰਨਾ ਪਸੰਦ ਨਹੀਂ ਮੈਨੂੰ।
ਪਪੀਤਾ ਇੰਨਾ ਵਧੀਆ ਤਾਂ ਹੈਗਾ ਇਹ, ਫਰੀ ਦਾ ਫਰੂਟ ਮਿਲੇ ਪਸੰਦ ਨਹੀਂ ਹੈਗਾ।
ਮੈਨੂੰ ਵਧੀਆ ਹੈਗਾ। ਫਰੀ ਦਾ ਨੀ ਪਸੰਦ।
ਜੇ ਫਰੀ ਦਾ ਉਹ ਸੋਹਣਾ ਹੀ ਲਾ, ਜਿਹੜੇ ਪੈਸੇ ਲਾ ਕੇ ਲਿਆਉਂਦੇ ਆ ਉਹ
ਹਾਂ, ਜਿਹੜੇ ਪੈਸੇ ਲੱਗਦੇ ਨੇ ਉਹ ਨਹੀਂ ਪਸੰਦ, ਉਹ ਪਸੰਦ
ਨਾ, ਮੈਂ ਘੱਟ ਖਾਂਦੀ ਅੱਗੇ ਤੋਂ। ਇੱਕ ਕੇਲਾ ਮੈਂ ਘੱਟ ਖਾਂਦੀ ਆ, ਇੱਕ ਆਹ, ਇੱਕ ਮੈਨੂੰ ਪਾਈਨਐਪਲ ਨਹੀਂ ਪਸੰਦ।
ਹਾਂ।
ਉੱਧਰ ਤਾਂ ਥੋੜੇ ਜਿਹੇ ਅਲਮਾਰੀ ਚ ਪਿਆ ਜਿਹੜਾ।
ਨਾ ਨਾ, ਝੋਲੇ ਚ ਨਹੀਂ ਤਾਂ ਉਹ ਬਿਨਾ ਹੀ ਤਾਂ ਬਿਨਾ ਖੂੰਜੇ ਜਿਹੇ ਚ ਤਾਂ।
ਹਾਂ, ਰਾਜਮਾ ਵੀ ਹੈਗੇ ਨੇ, ਉਹ ਤਾਂ ਛੇਤੀ ਭਿੱਜ ਜਾਂਦੇ ਸਮਾਂ ਤੇ।
ਫਿਰ ਫਿਕਰ ਤੈਨੂੰ ਤੁਹਾਨੂੰ ਆ ਕਿ ਮੈਨੂੰ ਆ? ਮੈਨੂੰ ਕਹਿ ਰਹੀ ਆ, ਕਹਿੰਦੀ ਉਹ ਤਾਂ ਛੇਤੀ ਭਿੱਜ ਜਾਣਗੇ, ਫਿਰ ਭਿਓ ਦੇ ਤੜਕੇ ਦੇ।
ਲੈ ਹੁਣ ਮੈਨੂੰ ਕੀ ਪਤਾ ਕੀ ਬਣਾਉਣਾ।
ਲੈ, ਬਸ ਪੁੱਛ ਕੇ ਜਦੇ ਭਿਓ ਲੈ ਲੈ ਵੀ ਰਾਜਮਾ ਭਿਓ ਲਈਏ ਕਿ ਛੋਲੇ ਪਏ ਨੇ ਭਿਓ ਲਈਏ।
ਕੋਸੇ ਪਾਣੀ ਚ ਪਾ ਕੇ ਭਿਓ ਦਿਓ। ਕੋਸੇ ਪਾਣੀ ਚ ਭਿਓ। ਆ ਜੀਭ ਨਾ ਘੋੜੇ ਵੀ ਚੜਾ ਦਿੰਦੀ ਐ, ਊਠ ਵੀ ਚੜਾ ਦਿੰਦੀ ਐ, ਥੱਲੇ ਵੀ ਗਿਰ ਜਾਂਦੀ ਐ।
ਬੀਬੀ ਅਸੀਂ ਕਿਹੜੇ ਰੋਜ਼ ਰੋਜ਼ ਖਾਂਦੇ ਆ, ਜੀ ਕਰ ਰਿਹਾ।
ਤੇ ਜਵਾ
ਬੀਬੀ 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 ਬੀਬੀ, ਸਾਡੇ ਨਾ ਪੀਜ਼ਾ ਕਈ 6 ਮਹੀਨੇ ਹੋ ਗਏ, ਸਾਲ ਹੋ ਗਿਆ ਮੈਨੂੰ ਲੱਗਦਾ ਖਾਦੇ ਨੂੰ।
ਹਾਂ।
ਅੱਜ ਡਾਈਟਿੰਗ ਦੇ ਚੱਕਰ 'ਚ ਕੁਝ ਖਾਏ ਨਹੀਂ ਹੁੰਦਾ, ਪੀਜ਼ਾ ਤਾਂ ਜਮਾ ਹੀ ਨਹੀਂ ਖਾ ਹੁੰਦਾ।
ਫਿਰ ਜੇ ਤੁਸੀਂ ਆ ਉਹ ਕਰਦੀ ਹੋ ਫਿਰ ਤਲੀਆਂ ਵੀ ਚੀਜ਼ਾਂ ਖਾਓ ਹੀ ਨਾ, ਨਾ ਇੰਨੀ ਖੇਚਲਾ ਕਰਨੀ ਪਵੇ।
ਹਾਂ ਨਾ, ਪੀਜ਼ਾ ਖਾਣ ਨੂੰ ਜੀ ਕਰਦਾ।
ਹਾਂ, ਹੋਰ ਪੀਜ਼ੇ ਨੂੰ ਉਹੀ ਤਲੀ ਵੀ ਚੀਜ਼ ਹੋ ਗਈ।
ਪੀਜ਼ੇ ਜੋਗਾ ਵੀ ਦੇ ਦਿਓ ਕੋਈ 500-600 ਰੁਪਇਆ।
ਕੁਛ ਨਹੀਂ ਹੈਗਾ ਉਰੇ।
ਮੀਡੀਅਮ ਸਾਈਜ਼ ਖਾ ਲਾਂਗੇ, ਮੀਡੀਅਮ ਸਾਈਜ਼ ਖਾ ਲਾਂਗੇ, 500-600 ਰੁਪਇਆ ਦੇ ਦਿਓ। ਮੀਡੀਅਮ ਸਾਈਜ਼ 600 ਰੁਪਏ ਦਾ ਫੁੱਲ ਸਾਈਜ਼ ਆ ਜਾਊਗਾ ਬੀਬੀ। ਰਲ ਮਿਲ ਕੇ ਖਾ ਲਾਂਗੇ ਇੱਕ ਇੱਕ ਬੁਰਕੀ।
ਸਾਨੂੰ ਤਾਂ ਕੁਛ ਵੀ ਨਹੀਂ ਦਿਆ ਉਹਨਾਂ ਨੇ, ਹਿਸਾਬੀਆਂ ਨੇ।
ਕੀ ਨੀ ਦਿੱਤਾ?
ਬੀਬੀ ਤੁਹਾਡਾ ਕੋਈ ਕਰਜ਼ਾ ਹੀ ਨਹੀਂ ਰਹਿੰਦਾ।
ਸਾਨੂੰ ਕੀ ਦਿੱਤਾ? ਸਾਨੂੰ ਹਿਸਾਬੀਆਂ ਨੇ ਕੁਛ ਨਹੀਂ ਦਿੱਤਾ ਹੈਗਾ ਵੀ ਲੈ ਬੀਬੀ ਤੂੰ 1000 ਲੈ ਲੈ ਕਿ 2000 ਲੈ ਲੈ, ਕਰੋ ਹਿਸਾਬ, ਕਰੋ ਹਿਸਾਬ, ਜਾਓ ਜਾਓ।
ਬੀਬੀ ਦਾ ਬੀਬੀ ਦਾ ਕਰਜ਼ਾ ਹੀ ਨਹੀਂ ਕੋਈ ਨਿਕਲਦਾ, ਕੀ ਕਰੀਏ? ਕੋਈ ਅਗਲਾ ਪਿਛਲਾ
ਬੀਬੀ ਦਾ ਹੈ ਹੀ ਹਿਸਾਬ ਕਿਤਾਬ।
ਕਰਜ਼ੇ ਸਾਡੇ ਹੀ ਨਹੀਂ ਖਤਮ, ਸਾਡੇ ਨਹੀਂ ਉਤਰ ਰਹੇ ਹਨਾ।
ਆਹੋ,
ਹੋਰ
ਬੀਬੀ ਦਾ ਤਾਂ ਕੋਈ ਰਹਿੰਦਾ ਹੀ ਨਹੀਂ। ਬੀਬੀ ਕੋਈ ਪਿਛਲਾ ਪੁਛਲਾ ਕੱਢ ਲੈ ਤੂੰ ਕੋਈ 10 ਸਾਲ ਪੁਰਾਣਾ, ਕਹਿੰਦੇ ਦੋ ਪੈਸੇ ਮੇਰੇ, ਐਂ ਕਹੇਗਾ ਪੈਸੇ ਦੋ ਮੇਰੇ।
ਮੈਨੂੰ ਕਿਹੜਾ ਦਊਗਾ?
ਲੜ ਪੈ,
ਬੀਬੀ ਆਪੇ ਲੜ ਕਰਨੀ ਆ।
ਫਿਰ ਜਿਹੜੇ ਪੈਸੇ ਦੇ ਮੰਗਦੇ ਨੇ ਉਹਨਾਂ ਕੇ ਲੜਾਈ ਪੈਂਦੀ ਆ ਫਿਰ।
ਲੜ ਲੜ ਪੈ, ਲੜ ਲੜ ਪਈ ਬੀਬੀ ਵੀ ਪੈਸੇ ਦੇ ਦੋ ਬਸ ਬਈ ਮੇਰੇ, ਗੁੱਸਾ ਕਰੋ ਗਿੱਲਾ ਕਰੋ, ਪੈਸੇ ਦੇ ਦੋ ਪਰ ਮੇਰੇ, ਮੇਰਾ ਕਰਜ਼ਾ ਤਾਰ ਦੋ।
ਮੈਂ ਤਾਂ ਸਾਰੀ ਉਮਰ ਚ ਮੈਂ ਤਾਂ ਸਾਰੀ ਉਮਰ ਕਦੇ ਲੜੀ ਨਹੀਂ, ਨਾ ਤੇਰੇ ਭਾਈ ਗੱਲ ਲੜੀ ਮੈਂ, ਨਾ ਮੈਂ ਅਮਰਜੀਤ ਗੱਲ ਲੜੀ।
ਤੂੰ 1500 ਰੁਪਏ ਪਰ ਕੱਢ ਲੈ, ਕੋਈ ਕਰਜ਼ਾ ਯਾਦ ਕਰ ਲਾ, ਕੋਈ 1500 ਰੁਪਏ ਰਹਿੰਦਾ ਹੋਊਗਾ ਤੇਰਾ।
ਕੋਈ ਨੀ ਰਹਿੰਦਾ।
ਕੁਛ ਨਹੀਂ ਰਹਿੰਦਾ।
ਵੀ ਆਪੇ ਲਾਣੇਦਾਰਨੀ ਆ।
ਆਹੋ, ਲਾਣੇਦਾਰ ਤਾਂ ਹੁਣ ਆਹੀ ਨੇ।
ਲਾਣੇਦਾਰ ਨੀ, ਲਾਣੇਦਾਰ ਨੀ ਛਿੱਤਰ ਵੀ ਖਾਈ ਜਾਂਦੀ ਆ, ਲਾਣੇਦਾਰ ਨੀ ਕੱਢ ਕੱਢ ਵੀ ਪੈਸੇ ਦੇਈ ਜਾਂਦੀ ਆ।
ਆਹੋ, ਮੇਰੇ ਤਾਂ ਜੁੱਤੀਆਂ ਦੀ ਲਾਣੇਦਾਰੀ, ਕੁੰਜੀ ਦੀ ਲਾਣੇਦਾਰੀ ਆ ਬਸ।
ਕੁੰਜੀ ਦੀ ਲਾਣੇਦਾਰੀ ਆ, ਕੁੰਜੀ ਦੀ ਲਾਣੇਦਾਰੀ ਕਾਹਦੀ ਆ ਬੀਬੀ?
ਪੰਜ ਕਰਨ, 50 ਕਰਨ।
ਤੇਰੇ ਖਿੱਸਾ ਲਵਾਇਆ ਵਾ ਹੁੰਦਾ ਤਾਂ ਪਾ ਦਿੰਦੇ ਨੇ। ਸੋਨੇ ਦਾ ਮੈਡਲ
ਜੂ ਵੀ ਪਾ ਲੈ ਗਲ ਚ।
ਹਾਂ।
ਬੀਬੀ ਨੂੰ ਮਿਲ ਗਿਆ ਸੋਨੇ ਦਾ ਤਾਂ।
ਜੂ ਵੀ ਪਾਈ ਗਲ ਚ, ਤੇਰੀ ਮੰਮੀ ਵੀਡੀਓ ਬਣਾਊਗੀ।
ਆਹੋ।
ਅੱਜ ਯੂਵੀ ਨੂੰ ਸੋਨੇ ਦਾ ਉਹ ਮਿਲਿਆ ਏ, ਆ ਦੇਖੋ।
ਆ ਦੇ ਅਬੂ, ਕੀ ਮਿਲਿਆ ਵੀਰ ਜੀ ਨੂੰ?
ਪਰ ਬੱਚਿਆਂ ਲਈ ਤਾਂ ਇਹ ਵੀ ਚੀਜ਼ ਸੋਨੇ ਦੇ ਬਰਾਬਰ ਆ।
ਦੇਖਾ ਹੋਰ ਹੋਰ ਬੱਚਿਆਂ ਨੂੰ ਹੌਸਲਾ ਹੋ ਜਾਂਦਾ।
ਹੌਸਲਾ ਹੁੰਦਾ। ਜਿੱਤ ਕੇ ਆਇਆ ਨਾ, ਫਸਟ ਪੋਜੀਸ਼ਨ ਆਈ ਆ, ਤਾਂ ਹੀ ਖੁਸ਼ ਦਿਖ ਰਿਹਾ।
ਫਸਟ ਪੋਜੀਸ਼ਨ ਆਈ ਆ।
ਕੀ ਕਰਿਆ ਤਾਂ ਲਿਖਤ ਲਿਖਤ ਚ ਆਈ ਆ ਕਿ ਭੱਜਣ ਚ?
ਹੈਂ,
ਭੱਜਣ ਚ।
ਅੱਛਾ, ਭੱਜਣ ਚ ਆਈ ਆ।
ਸੋਨੇ ਦਾ ਮੈਡਲ ਜਿੱਤ ਕੇ ਆਇਆ ਮੁੰਡਾ।
ਠੀਕ।
ਆ ਦੇਖ ਲੈ ਅਬੂ।
ਇਹਨੂੰ ਕਿਹਾ ਆ ਮੇਰਾ ਛੋਟਾ ਪੁੱਤ ਬੈਠ ਗਿਆ ਵੀ ਮੰਮਾ ਨੇ ਫੋਟੋ ਖਿੱਚਣੀ ਆ।
ਤੋੜ ਨਾ ਦਈ ਬੱਬੂ।
ਪਾ ਲੈ ਗਲ ਚ,
ਮੇਰੀ ਛੋਟੀ ਲਾਡੋ ਬਹਿ ਗਈ।
ਹੋ ਗਿਆ, ਖੜਾ ਹੋ ਰਿਹਾ।
ਗਲ ਚ ਪਾ ਲੈ ਅਬੂ।
ਦੇਖ ਲੈ, ਜਦ ਚਾਹੇ ਨਾ ਦੋਨੇ ਕੈਮਰੇ ਚਾਹੇ ਇੱਧਰ ਲਾ ਕੇ ਇਹਦੀ ਮੰਮੀ ਖੜ ਕੇ ਮੇਰੇ ਲਾਗ ਫੋਟੋ ਖਿੱਚ ਰਹੀ ਹੋਵੇ, ਇੱਧਰ ਮੈਂ ਖੜੀ ਹੋਵਾਂ, ਇਹਨੇ ਮੇਰਾ ਫੋਨ ਪਿੱਛੇ ਦੇ ਪਛਾਣ ਲੈਣਾ ਵੀ ਕਿਹੜਾ ਹੈ ਮੰਮਾ ਦਾ। ਮੇਰਾ ਫੋਨ ਕਿਹੜਾ ਪਿੱਛੇ ਦੇ ਪਛਾਣ ਲੈਣਾ, ਮੂੰਹ ਇੱਧਰ ਹੀ ਨੂੰ ਹੋਊਗਾ।
ਤੂੰ ਬੜੇ ਸਾਜਰੇ ਗਿਆ ਨੂੰ ਲੈਣ।
ਮੈਂ ਲੱਕੀ ਨੂੰ ਪੈਸੇ ਦੇਣ ਗਿਆ।
ਬੀਬੀ ਨੂੰ ਪਤਾ ਐਸੀ ਧਨੀਆ ਤੋੜਨ ਚੱਲੇ।
ਬੀਬੀ ਧਨੀਆ ਲੈਣ ਜਾ ਰਹੇ ਆ।
ਘਰ ਦਿੱਤਾ ਲੈ ਜਾਓ ਫਿਰ।
ਹਾਂ।
ਬੀਬੀ ਆ ਨਵੀਂ ਬਹੂ ਧਨੀਆ ਤੋੜਨ ਚੱਲੀ ਆ।
ਆਹੋ, ਸਾਰੀਆਂ ਹੀ ਨਵੀਆਂ, ਸਾਰੀਆਂ ਹੀ ਨਵੀਆਂ ਮੇਰੇ ਭਾਅ ਤਾਂ।
ਹੈ ਹੈ ਨਾ, ਇੱਕ ਉਹ ਨਵੀਂ ਆ।
ਲੈ, ਤੂੰ ਗੋਟੇ ਵਾਲਾ ਝੋਨਾ ਲੈ ਲਾ, ਤੂੰ ਬਣੀ ਜਾਏਂਗੀ ਨਵੀਂ।
ਬੀਬੀ ਨੂੰ ਤਾਂ ਨਾ ਬਸ ਗੱਲਾਂ ਵੀ, ਬੀਬੀ ਕਹਿੰਦੀ ਤੂੰ ਗੋਟੇ ਵਾਲਾ ਝੂਲਾ ਲੈ ਲੈ, ਤੂੰ ਨਵੀਂ ਬਣ ਜਾਏਂਗੀ।
ਕੱਲ ਵਾਲੀ ਲਿਆਓ ਉਹ ਵੀ ਥੋੜੀ ਜੀ।
ਆਏ ਆ ਸਾਡੀ ਪਾਲਕ ਦੇਖੋ, ਉਧਰ ਧਨੀਆ ਵੀ ਦੇਖੋ ਕਿੱਡਾ ਹੋ ਗਿਆ।
ਵੱਧ ਇਹ ਤਾਂ ਹੁਣ ਵੱਧਦੇ ਜਾਣਗੇ।
10 ਦਿਨ ਦੇ ਅੰਦਰ ਅੰਦਰ। ਜਦ ਮੈਂ 10 ਦਿਨ ਪਹਿਲਾਂ ਤੋੜਿਆ ਤਾਂ ਛੋਟਾ ਛੋਟਾ ਬੱਚਾ ਜਿਹਾ ਤਾ।
ਜਿਵੇਂ ਉਹ ਪੁਰਾਣੇ ਬਜ਼ੁਰਗ ਕਹਿੰਦੇ ਨੇ, ਕੁੜੀਆਂ ਤਾਂ ਐ ਵੱਧਦੀਆਂ ਜਾਂਦੀਆਂ ਨੇ, ਉਹ ਵੀ ਆ ਵੱਧਦੇ ਜਾਂਦੇ, ਉਵੇਂ ਸਬਜ਼ੀਆਂ ਵੱਧਦੀ ਜਾ ਰਹੀਆਂ ਨੇ।
ਹਾਂ ਹਾਂ, ਉਵੇਂ ਸਬਜ਼ੀਆਂ ਧਨੀਆ ਵੱਧ ਗਿਆ ਹਨਾ।
ਹਾਂ,
ਹਾਂ ਬਿਲਕੁਲ।
ਤੇ ਅਸੀਂ ਦੋਨੇ ਜਾਣੀਆਂ ਹੁਣ ਆ ਗਈਆਂ।
ਉਧਰ ਗਾਜਰਾਂ ਹੋ ਗਈਆਂ, ਉਧਰ ਉਹ ਕੀ ਨੇ ਮਟਰ, ਇੱਧਰ ਮਟਰ ਹੋ ਗਿਆ, ਮੂਲੀਆਂ ਦੇਖੋ, ਆ ਦੇਖੋ, ਇਹ ਸਾਰੀਆਂ ਸਿਆਲ ਦੀਆਂ ਸਬਜ਼ੀਆਂ, ਲਸਣ, ਉਹ ਗੋਭੀ ਲਾ ਰੱਖੀ ਆ ਸਿਰੇ ਤੇ, ਉਹ ਤੇ ਸ਼ਿਮਲਾ ਮਿਰਚ ਤੀ ਗਰਮੀਆਂ 'ਚ ਹਨਾ।
ਮਟਰ ਨੇ ਉਹ। ਹਾਂ, ਹੋਰ ਚੇਂਜ ਹੋ ਗਿਆ ਸਾਰਾ ਸਮਾਨ।
ਇੱਧਰ ਪਾਲਕ, ਇੱਧਰ ਮੇਥੇ, ਇੱਧਰ ਸਾਰਾ ਸਾਗ।
ਸਾਰਾ ਸਮਾਨ ਚੇਂਜ ਹੋ ਗਿਆ।
ਹਾਂ, ਸਾਡੇ ਆਲੇ ਦੁਆਲੇ ਇੱਧਰ ਸਾਹਮਣੇ ਖੇਤ ਹਰੇ ਭਰੇ। ਇੱਧਰ ਇੱਕ ਦਿਨ ਆਪਾਂ ਉਹ ਬਣਾਵਾਂਗੇ ਕੋਈ ਸ਼ਾਰਟ, ਤਿਆਰ ਤਿਆਰ ਹੋ ਕੇ, ਠੀਕ ਆ।
ਹਾਂ, ਹੋਰ ਤਿਆਰ ਹੋ ਕੇ ਵਾਧੂ ਤਿਆਰ ਹੋ ਜਾਂਗੇ।
ਬਾਤ ਵੀ ਆ ਗਿਆ ਸਟਰਗਲ ਕਰਦਾ ਕਰਦਾ।
ਫੋਟੋ ਖਿਚਾਉਣ ਨੂੰ ਬੁਲਾਇਆ।
ਨਾ ਬੁਲਾਇਆ ਨਹੀਂ, ਪਹਿਲਾਂ ਉੱਪਰ ਦੇਖ ਰਿਹਾ ਤਾ, ਫਿਰ ਆਪਾਂ ਬੁਲਾ ਲਿਆ ਵੀ ਚੱਲ ਆ ਜਾ ਸ਼ੂਟ ਕਰਦੇ ਥੋੜਾ ਜਿਹਾ।
ਆ ਗਿਆ ਤਾਂ ਅੱਗੇ ਤਾਂ ਟੀਵੀ ਦੇਖਦਾ ਹੁੰਦਾ ਏ। ਇੱਧਰ ਨੂੰ ਆਈ।
ਸ਼ੂਟ ਨਹੀਂ ਕਹਾਣੇ ਮਾਸੜ ਦੇ, ਜਿਵੇਂ ਮੈਂ ਜੇ ਮਾਸੜ ਨੂੰ ਕਹਿੰਦੀ ਹੁੰਦੀ ਸ਼ੂਟ ਕਰ ਰਿਹਾ ਨਾ, ਕਹਿੰਦਾ ਸ਼ੂਟ ਸ਼ੂਟ ਕਰਕੇ ਤਾਂ 1 ਮਿੰਟ 'ਚ ਉੱਡ ਜਾਣਾ ਏ ਜੇ ਸ਼ੂਟ ਕਰਤੇ।
ਹਾਂ, ਉਹ ਦੂਜਾ ਸ਼ੂਟ ਹੁੰਦਾ, Photo shoot.
ਦੂਜਾ ਫੋਟੋ ਸ਼ੂਟ।
ਵੀਡੀਓ ਸ਼ੂਟਿੰਗ ਸ਼ੂਟਿੰਗ ਚੱਲ ਰਹੀ।
ਓਹੋ, ਹੌਲੀ ਹੌਲੀ।
ਹੌਲੀ ਧੀਰੇ ਧੀਰੇ ਸੇ ਆਓ, ਸਬਜ਼ੀ ਮਤ ਖਰਾਬ ਕਰ ਦੇਣਾ।
ਮੂਲੀ ਮੱਧ ਮੱਧ ਆ ਰਿਹਾ।
ਆਹੋ, ਮੂਲੀ ਵਾਲੇ ਪਰੌਂਠੇ ਦਾ ਤਾਂ ਖਾਏ ਵੀ ਨਹੀਂ ਹੈਗੇ, ਤੂੰ ਪਹਿਲਾਂ ਹੀ ਮੱਧ ਦੇ।
ਹਾਂ, ਤੂੰ ਪਹਿਲਾਂ ਮੱਧੀ ਜਾ।
ਹਾਂ, ਮਸਾ ਮਨਾਇਆ ਯੂਵੀ।
ਲੈ ਫੋਟੋ ਖਿੱਚ ਦੇ। ਚਲੋ ਹੋਰ ਲੈ ਲਓ ਥੋੜਾ ਜਿਹਾ।
ਭੱਜਣ ਲੱਗਿਆ ਤਾਂ ਕਹਿੰਦਾ ਫੋਟੋ ਨੂੰ ਬੁਲਾਇਆ ਤਾਂ ਵੀਡੀਓ ਮੈਂ ਨਹੀਂ ਬਣਾਉਂਦਾ।
ਐਨੇ ਇੱਕ ਦਿਨ ਨਹੀਂ ਕਰਦਾ ਮੇਰੇ ਨਾਲ ਵੀ।
ਇਹ ਦੂਆ ਹਰਜਿੰਦਰ ਆ।
ਮੈਂ ਉਹਨੂੰ ਕਹਿ ਕੇ ਆਈ ਤੀ, ਮੈਂ ਸਾਡੇ ਅਸੀਂ ਧਨੀਆ ਤੋੜ ਤੋੜ ਰਿਹਾ।
ਕੀ? ਹਾਂ
ਮੈਂ ਵੀ ਥੋੜੀ ਜਿਹੀ ਵੀਡੀਓ ਬਣਾਉਂਦੇ, ਵੀਡੀਓ ਤਾਂ ਮੈਂ ਰਹਿਣੇ ਦਿਓ, ਚਾਹੇ ਫੋਟੋ ਖਿੱਚਿਓ।
ਹਾਂ,
ਮੇਰੇ ਤੋਂ ਨੀ ਕਹਿੰਦਾ ਆਇਆ ਜਾਂਦਾ। ਨਾਲੇ ਵਿਹਲੇ ਬੈਠੇ ਉਹ ਦੇਖ ਰਹੇ ਫੋਨ।
ਫੋਨ ਦੇਖ। ਇਹ ਚਾਚਾ ਭਤੀਜਾ ਇੱਕੋ ਸਾਰ ਦੇ ਆ, ਹਜੇ ਵੀ ਪਿੱਛੇ ਮੂੰਹ ਮੂੰਹ ਦੇਖ ਕਹੇ ਜੇ ਹੋ ਰਹੇ ਆ।
ਸਾਰਾ ਦਿਨ ਮੈਂ ਵੀਡੀਓ ਸਾਰਾ ਦਿਨ ਵੀਡੀਓ ਨਾ ਮੈਂ ਆਪੇ ਬਣਾਉਂਦੀ ਆ ਬਸ। ਉਹ ਹਰਜਿੰਦਰ ਦਾ ਬਸ ਸਿਰਫ ਇੱਕ ਦੋ ਸ਼ਾਟ ਹੋਊਗਾ, ਉਹ ਵੀ 15 ਸੈਕਿੰਡ ਦਾ ਜੱਬੀ ਦਾ।
ਐਨ ਮੈਂ ਵੀ ਤਾਂ ਸਾਰੀ ਦਿਹਾੜੀ ਆਪੇ ਬਣਾਉਣੀ ਆ।
ਉਹ ਤਾਂ ਗੱਲ ਵੀ ਨੀ ਕਈ ਵਾਰ ਪੂਰੀ ਹੋਣ ਹੁੰਦੀ।
ਹਾਂ, ਇਹ ਭਤੀਜੇ ਨੂੰ ਇਹ ਬਾਹਰ ਕਹਿ ਦੋ ਕਿਤੇ ਵੀ, ਜਦੇ ਭੱਜ ਲੈਂਦਾ। ਇਹ ਕਹਿੰਦਾ ਮੈਂ ਨਹੀਂ ਬਣਾਉਣੀ ਹੈਗੀ, ਮੈਂ ਨਹੀਂ ਬਣਾਉਂਦਾ।
ਇਹਦੀ ਵਿਚਾਰੇ ਦੀ ਗੱਲ ਤਾਂ ਸੁਣੀ ਜਿਹੜੀ ਗੱਲ ਦੱਸ ਰਿਹਾ ਤਾਂ।
ਹਜੇ ਵੀ ਦੇਖੀ ਫੋਨ ਕਿੱਧਰ ਨੂੰ ਜਾ ਰਿਹਾ, ਹਜੇ ਵੀ ਦੇਖ ਅੱਗੇ ਨੂੰ ਦੇਖ, ਅਸੀਂ ਬੈਠੇ ਤਾਂ ਅੱਗੇ ਆ।
ਪਿੱਛੇ ਦੇਖ ਰਿਹਾ ਤੀ ਮੈਂ।
ਲੈ ਧਨੀਆ ਦੇਖ ਕਿੰਨਾ ਬਹੁਤ ਹੈ, ਕਿਤੇ ਜ਼ਿਆਦਾ ਨਾ ਮੈਂ ਕੱਟ ਲੈ ਹਨਾ, ਬਹੁਤ ਹੈ ਨਾ।
ਹਾਂ ਨਾ, ਬਹੁਤ ਪਿਆਜ਼ ਵੀ ਪਊਗਾ।
ਅਸੀਂ ਅੱਜ ਨਾ ਕੋਈ ਸਬਜ਼ੀ ਨਹੀਂ ਬਣਾ ਰਹੇ। ਅੱਜ ਮੇਰੀ ਸਬਜ਼ੀ ਤੋਂ ਫੇਰ ਛੁੱਟੀ ਹੋ ਗਈ, ਨਹੀਂ ਤੜਕਾ ਮੈਂ ਲਾਣਾ ਤਾਂ ਕੱਲ ਨੂੰ ਮੈਂ ਹੀ ਲਾਉਂਗੀ। ਇਹ ਅੱਜ ਬਣਾਉਣਾ ਹੈ ਸਾਗ, ਥੋੜਾ ਜਿਹਾ ਪਿਆ ਏ, ਥੋੜੀ
ਸਵੇਰੇ ਤਾਂ ਮੇਥੇ ਜਾਂ ਰੋਦੇ ਵਾਲੀਆਂ ਬਣਾਉਣੀਆਂ ਨੇ ਕੁਛ।
ਮੇਥੇ ਵਾਲੀਆਂ ਰੋਟੀਆਂ ਜਾਂ ਆਲੂ ਵਾਲੇ ਪਰੌਂਠੇ।
ਹਾਂ, ਦੋਨਾਂ ਚ ਇੱਕ ਚੀਜ਼ ਬਣਾਉਣੀ ਆ।
ਬੈਂਗਣ ਦੀ ਸਬਜ਼ੀ ਪਈ ਹੈ ਤੇ ਹੁਣ ਆ ਚਟਨੀ ਬਣਾ ਲਾਂਗੇ, ਸੇਮੀਆਂ ਬਣਾਵਾਂਗੇ, ਯੂਵੀ ਦੀਆਂ ਫੇਵਰੇਟ। ਠੀਕ ਹੈ ਯੂਵੀ, ਖੁਸ਼ ਹੋ ਜਾ ਹੁਣ, ਖੁਸ਼ ਹੋ ਕੇ ਵੀਡੀਓ ਬਣਾ।
ਜਰਾਬਾਂ
ਪਾ ਰੱਖੀਆਂ ਨੇ, ਹਾਂ ਸੋਹਣੀ ਆ। ਤੈਂ ਜਰਾਬਾਂ ਪਾ ਰੱਖੀਆਂ ਨੇ, ਮੇਰਾ ਹਾਲ ਦੇਖੋ, ਇੱਕ ਪੈਰ ਜਰਾਬ, ਇੱਕ ਬੂਟ, ਇੱਕ ਚੱਪਲ, ਜਲੂਸ ਕੱਢ ਰੱਖਿਆ।
ਅੱਧੀ ਵਾਲੀ ਠੀਕ ਆ। ਪੂਰੀ ਵਾਲੀ ਚ ਜਰਾ ਜਲੂਸ ਕੱਢ ਰੱਖਿਆ।
ਤੇ ਹੁਣ ਅਸੀਂ ਬੱਟੋ ਬੱਟ ਰਾਹ ਜਾਣਾ ਹੈ। ਬੱਟੋ ਬੱਟ ਗਾਣਾ ਵੀ ਤਾਂ ਹੈਗਾ ਨਾ ਇੱਕ, ਬੱਟੋ ਬੱਟ ਹੈਗਾ ਨਾ, ਮੈਨੂੰ ਵੀ ਥੋੜਾ ਥੋੜਾ ਯਾਦ ਆ।
ਹੈਗਾ ਹੈਗਾ, ਪਤਾ ਨਹੀਂ ਆ ਕਿਹੜਾ ਇਹ।
ਅਸੀਂ ਬੱਟੋ ਬੱਟ ਜਾ ਕੇ ਆਪਦੇ ਘਰ ਨੂੰ ਨਿਕਲ ਜਾਣਾ ਲੈਫਟ ਸਾਈਡ, ਕਿਉਂਕਿ ਪੌੜੀ ਸਾਡੇ ਟੁੱਟ ਗਈ ਹੁਣ ਪੈ।
ਹੁਣ ਇੱਧਰ ਨੂੰ ਆਣਾ ਪਿਆ ਕਰੂਗਾ।
ਹੋਰ ਹੁਣ ਇਹ ਵੀ ਥੋੜੀ ਬਹੁਤੀ ਜੇ ਆਮਦਨ ਜੀ ਆਊਗੀ ਮਹੀਨੇ ਦੀ, ਫਿਰ ਪੌੜੀ ਲਵਾਂਗੇ ਇੱਕ, ਹਨਾ।
ਹਾਂ ਹਾਂ,
ਪੌੜੀ ਉੱਤਰ ਨੂੰ ਔਖਾ ਹੈ ਹਨਾ, ਪੌੜੀ ਲੈ ਲਾਂਗੇ ਆਪਾਂ।
ਪੌੜੀ ਘੋੜੀ ਉਹ ਲੈ ਲਾਂਗੇ ਫਿਰ, ਉਹ ਉਦੋਂ ਵੀ ਕੰਮ ਆ ਜਾ ਕਰੂਗੀ।
ਘੋੜੀ ਘੋੜੀ ਤਾਂ ਲੈ ਕੇ ਭੱਜ ਜੂ ਆਪਾਂ ਨੂੰ,
ਆਪਾਂ ਘੋੜੀ ਉਹ ਲਈਏ ਦੂਜੀ।
ਘੋੜੀ ਤਾਂ ਆਪਾਂ ਨੂੰ ਲੈ ਕੇ ਭੱਜ ਜੂ।
ਦੇਖ, ਇਹਨੂੰ ਘੋੜੀ ਕਾਹਤੋਂ ਕਹਿੰਦੇ ਨੇ ਮੈਨੂੰ
ਪਤਾ ਨਹੀਂ, ਮੈਂ ਤਾਂ ਆਪ ਉਰੇ ਆ ਕੇ ਸੁਣਿਆ ਘੋੜੀ ਕਹਿੰਦੇ ਆ, ਘੋੜੀ ਘੋੜੀ ਪੌੜੀ ਹੁੰਦੀ ਆ।
ਹਨਾ? ਪੌੜੀ ਹੁੰਦੀ ਆ ਉਹ, ਪਤਾ ਨੀ ਘੋੜੀ ਕਾਹਤੋਂ ਕਹਿੰਦੇ ਨੇ ਇਹਨੂੰ।
ਹਾਂ, ਮੈਂ ਵੀ ਉਰੇ ਆ ਕੇ ਘੋੜੀ ਘੋੜੀ ਕਹਿਣ ਲੱਗ ਗਈ, ਪੌੜੀ ਹੁੰਦੀ ਆ।
ਜਦ ਮੈਂ ਪਹਿਲੀ ਵਾਰ ਸੁਣਿਆ ਤਾਂ ਮੈਂ ਕਿਹਾ ਹੈ ਘੋੜੀ, ਪਤਾ ਨੀ ਕਿਹੜੀ ਘੋੜੀ ਗੱਲ ਕਰ ਰਹੇ ਨੇ।
ਮੈਂ ਵੀ ਤਾਂ ਪਹਿਲੇ ਮੈਂ ਕਿਹਾ ਮੇਰੀ ਘੋੜੀ।
ਮੈਂ ਕਿਹਾ ਇਹ ਦੂਜੀ ਘੋੜੀ ਦੀ ਗੱਲ ਕਰ ਰਹੇ ਨੇ।
ਹੁਣ ਜਦ ਮੈਂ ਤੈਨੂੰ ਕਿਹਾ ਤਾਂ ਹੀ ਤਾਂ ਮੈਂ ਤੈਨੂੰ ਕਹਿ ਰਹੀ ਵੀ ਘੋੜੀ ਤਾਂ ਆਪਾਂ ਲੈ ਕੇ ਭੱਜੂ, ਪੌੜੀ ਤਾਂ ਟਿੱਕੇ ਖੜੀ ਰਹੂ। ਭਾਈ ਦੇ ਉਹ ਲੈਣਾ ਹੈ ਸਟੈਂਡ, ਬੀਬੀ ਨੇ
ਹਾਂ ਦੇਖ ਭਾਈ, ਮੇਰੇ ਤੋਂ ਜਦ ਫੋਟੋ ਵੀ ਹੋ ਗਈ, ਟੇਢੀ ਆ ਰਹੀ ਸੀ।
ਬੀਬੀ ਤਾਂ ਰੋਕੀ ਬੈਠੀ ਆ।
ਚੱਲ ਬਹਾਨੇ ਨਾਲ ਮਸ਼ੀਨਾਂ ਤੋਂ ਬਾਹਰ ਨਿਕਲਣਗੀਆਂ।
ਹਾਂ, ਇਹ ਤਾਂ ਹੈਗਾ ਹੀ ਇਹਨਾਂ ਨੇ।
ਹਾਂ ਬਈ ਹੈ ਯਾ ਪਸੰਦ ਨਹੀਂ ਆਈ ਬੀਬੀ ਨੂੰ।
ਸਟੈਂਡ ਨਹੀਂ ਭਾਈ ਗਿਆ, ਪਸੰਦ ਨਹੀਂ ਆਏ ਹੋਣੇ।
ਲਾ ਕੇ ਪੁੱਛਦੇ ਹਾਂ।
ਨਹੀਂ, ਸਟੈਂਡ ਕਿੱਥੇ ਨੇ ਉਹਦੇ ਕੋਲੇ?
ਉਹ ਆ ਪਿੱਛੇ ਲੱਗ ਰਿਹਾ, ਉਹ ਸਟੈਂਡ ਨੇ ਉਹ ਛੋਟੇ ਛੋਟੇ ਨਾ ਵੱਜਣ ਦਾ ਹੀ ਆ।
ਮੈਨੂੰ ਤਾਂ ਲੱਗ
ਹਾਂ,
ਵਧਣੇ ਵਾਲੇ ਆ ਹਨਾ।
ਕੀ ਹੋ ਗਿਆ ਬੀਬੀ?
ਆ ਤਾਂ ਮਸ਼ੀਨਾਂ ਕੇ ਸਟੈਂਡ ਤੇ ਇੱਕੋ ਆ, ਮੈਂ ਕਿਹਾ ਦੋ ਇਕੱਠੇ ਹੀ ਲਵਾਂਗੇ।
ਫਿਰ ਲਏ ਨਹੀਂ? ਫਿਰ ਦੋ ਇਕੱਠੇ ਲਿਆਣਗੇ।
ਹਾਂ, ਦੋ ਇਕੱਠੇ ਹੀ ਲਿਆ।
ਫਿਰ ਕੱਲ ਨੂੰ ਲਿਆਂਗੇ।
ਮੈਂ ਕਿਹਾ ਉਹ ਆ ਰਹੀ ਹੈ, ਮੈਂ ਤਾਂ ਹੀ ਫੋਨ ਰੱਖਤਾ।
ਕਿੰਨੇ ਦੀ ਕਹਿ ਰਹੇ?
ਉਹ ਨੀਚੇ ਨੂੰ ਮੈਂ ਕਿਹਾ ਤੇਰੇ ਇੱਕ ਆ ਤੇਰਾ ਸੂਟ
ਰੇਟ
ਬਾ ਇਕੱਠੇ ਲਵਾਂਗੇ ਦੋਏ।
ਪਛਾਣ ਲਿਆ ਤਾਂ।
ਕਿੰਨੇ ਦੀ ਕਹਿ ਰਹੇ? ਇਹ ਤਾਂ 900 ਰੁਪਏ ਦੀ। ਲੈ, 500-500 ਰੁਪਏ ਦੇ ਦੋਨੇ ਲਈ।
ਰੇਟ ਨਹੀਂ ਪੁੱਛਿਆ ਹੈਗਾ।
ਉਹਦਾ ਇਹਦਾ ਸਟੈਂਡਾਂ ਦਾ।
ਸਿਲੰਡਰ ਵਾਲੇ
ਆਹੋ, ਫੋਨ ਦੇਖੀ, ਫੋਨ ਦੇਖੀ।
ਹੈ।
ਵੀ ਪਤਾ ਵੀ ਨਾ ਲੱਗੇ ਵੀਡੀਓ।
400 ਰੁਪਏ ਦਾ
ਇੱਕੋ ਆ ਥੱਲੇ ਰੇਟ ਕਰੂ ਇੱਕੋ ਹੀ ਆ।
ਸਿਲੰਡਰ ਵਾਲੇ। ਮੇਰੇ ਕੀ ਦੀ ਕਿਹੜਾ ਕੌਣ ਵੀਡੀਓ ਬਣਾ ਰਿਹਾ ਉਹ ਵੀ
ਕਹਿ ਫਿਰ ਮੈਂ ਕਿਹਾ ਦੋ ਇਕੱਠੇ ਲਿਆਈ।
ਫਿਰ ਤੂੰ ਪਿੱਛੇ ਹੈ ਨਾ, ਮੈਨੂੰ ਐ ਫਿਰ ਮੇਰਾ ਨਾ ਦਿਖੇ।
ਹਾਂ, ਇੱਕੋ ਆ। ਲਓ ਜੀ,
ਮੈਂ ਕਿਹਾ 2-3 ਤਰੀਕ ਨੂੰ ਆਈ।
ਮੈਂ ਦੋ ਲੈ
ਵੱਡੀ ਸੱਸ ਦੀ ਸੁਣੀ ਨਹੀਂ ਗਈ, ਹੁਣ ਸੱਸ ਦੀ ਨੂੰਹ ਜਾ ਰਹੀ ਆ,
ਫਿਰ 2 ਤਰੀਕ ਤੱਕ। ਹਾਂ, 2 ਤਰੀਕ ਤੱਕ।
ਫਿਰ ਨੂੰਹ ਦੀ ਚੱਲੂ, ਸੱਸ ਦੀ ਚੱਲੂ,
ਨੂੰਹ ਦੀ ਚੱਲੂਗੀ।
ਉਹਨੇ ਵੀ ਕਿਹਾ ਵੀ 2-3 ਤਰੀਕ ਨੂੰ ਆਈ।
ਸੱਸ ਦੀ ਥੋੜੀ ਚੱਲੂ।
ਇੱਧਰ ਦੇਖ, 5:35
ਮੈਂ ਆਲੂ ਛਿੱਲਣ ਜਾ ਰਹੀ ਹਾਂ।
ਅੱਛਾ,
ਉਹ ਦੂਜੀ ਵੀ ਆ ਗਿਆ,
ਦੋਜੀ ਹੈ।
ਦੋਜੀ ਆ ਗਿਆ।
ਕਿਆ ਕਹਿ ਰਹੀ?
ਆਗੂ ਨੂੰ ਕਹਿ ਰਹੀ ਮੈਂ ਬੈਠਾ।
ਅੱਛਾ, ਦੋਜੀ ਆ ਗਿਆ।
ਹੋਰ
ਲੋ ਜੀ, ਇਹ ਚਟਨੀ ਦੀ ਤਿਆਰੀ ਆ ਸਵੇਰ ਦੇ। ਸਵੇਰ ਲਈ ਵੀ ਨਾ ਅਸੀਂ ਆਹ ਮੇਥੇ ਆ ਧਨੀਆ ਕੱਟ ਕੇ ਰੱਖ ਲਿਆ।
ਹੁਣ ਸਬਜ਼ੀ ਕਾਹਦੀ ਆ?
ਸਵੇਰੇ ਮੇਥੇ ਵਾਲੀਆਂ ਰੋਟੀਆਂ ਬਣਾਉਣੀਆਂ। ਹੁਣ ਧਨੀਏ ਦੀ ਚਟਣੀ ਹੈ, ਕੋਈ ਸਬਜ਼ੀ ਨਹੀਂ ਹੈ, ਨੋ ਸਬਜ਼ੀ, ਸਬਜ਼ੀ ਨਹੀਂ ਅੱਜ ਖਾਣੀ। ਇਹ ਆਹ ਧਨੀਏ ਦੀ ਚਟਣੀ ਕੁੱਟਣੀ ਹੈ। ਤੇ ਉਧਰ ਮੰਮੀ ਨੇ ਧਰਤਾ ਦੁੱਧ, ਕਿਉਂਕਿ ਇਹਦੇ ਵਿੱਚ ਪਾਉਣੀਆਂ ਸੇਮੀਆਂ। ਅੱਜ ਸੇਮੀਆਂ ਖਾਵਾਂਗੇ। ਯੂਵੀ ਆਉਣ ਵਾਲਾ ਏ, ਆਉਣ ਸਾਰੀ ਸੇਮੀਆਂ ਮੰਗੂ।
ਹਾਂ
ਯੂਵੀ ਆਉਣ ਵਾਲਾ ਏ, ਆਉਣ ਸਾਰੀ ਹੀ ਸੇਮੀਆਂ ਮੰਗੂ।
ਹਾਂ, ਮੰਮੀ ਉੱਪਰ ਲੈਣ ਗਈ ਸੇਮੀਆਂ।
ਹਾਂ, ਸੇਮੀਆਂ ਲੈਣ ਗਈ ਹੈ। ਹਾਂ, ਆਲੂ ਭੰਨ ਲਈ ਹੈ।
ਤੇਰੇ ਪਾਸ ਪਾਇਆ
ਹਾਂ, ਪਾਤਾ।
ਪਾ ਰਹੇ ਨੇ ਦੁੱਧ ਤਾਂ। ਸੂਜੀ ਵਾਲੀ ਸੇਮੀਆਂ ਉੱਪਰੋਂ ਆ ਰਹੀਆਂ।
ਸੂਜੀ ਵਾਲੀਆਂ ਤਾਂ ਵਿੱਚ ਗੋਹਾ ਬਣ ਜਾਣਾ।
ਮੈਂ ਕਿਹਾ ਤਾਂ ਉਹ ਦੂਜੀਆਂ ਕਰ ਲਓ।
ਨਾ, ਆਹੀ ਬਣਨਗੀਆਂ
ਦੂਈਆਂ ਕਰ ਲੈਣੀ ਤੀਆਂ ਆਟੇ ਵਾਲੀਆਂ।
ਹਾਂ, ਆ ਇੱਥੇ ਪਈਆਂ ਨੇ ਬਾਹਰੇ ਡਰਾਮੀ।
ਅੱਜ ਤਾਂ ਇਹੀ ਬਣਨਗੀਆਂ,
ਅੱਜ ਆਹੀ ਬਣ ਗਿਆ।
ਆਹੀ ਬਣਾਵਾਂਗੇ।
ਅੱਛਾ, ਸੂਜੀ ਵਾਲੀਆਂ।
ਹੋਰ
ਨਾਲੇ ਸੂਜੀ ਵਾਲਿਆਂ 'ਚ ਫੈਟ ਨਹੀਂ ਹੁੰਦਾ। ਮੇਰੇ ਵੀ ਕੰਮ ਆ ਜਾਣਗੇ, ਮੈਂ ਵੀ ਖਾ ਲੂੰਗੀ।
ਸੂਜੀ ਵਾਲੀਆਂ ਇਹਦੇ ਕਰਕੇ ਬਣਾਈਆਂ ਨੇ, ਸੂਜੀ ਦੇ ਦੁੱਧ ਕਰਕੇ ਵੀ ਦੁੱਧ 'ਚ ਹੋ ਜਾਂਦੀਆਂ ਨੇ, ਦੂਜੀਆਂ ਤਾਂ ਲੂਣ ਮਿਰਚ ਵਾਲੀਆਂ ਹੋ ਜਾਣਗੀਆਂ ਗਾਹਾਂ ਫਿਰ ਸਾਹ।
ਕਿਹਦੇ ਕਰਕੇ? ਵਧੀਆ। ਅੱਛਾ, ਨੂਣ ਮਿਰਚ ਕਰਕੇ ਰੱਖੀ ਵੀ ਆ। ਵਿਆਹ ਮਿੱਠੀਆਂ ਕਰ ਲਾਂਗੇ।
ਹਾਂ, ਉਹ ਗਾਹਾਂ ਫਿਰ ਸਾਹ 'ਚ ਹੋ ਜਾਣਗੀਆਂ।
ਹਾਂ, ਉਹ ਤਾਂ ਨੂਣ ਮਿਰਚ ਵਾਲੀਆਂ ਵੀ ਵਧੀਆ ਲੱਗਦੀਆਂ ਨੇ ਸੂਜੀ ਵਾਲੀਆਂ। ਥੋੜੀ ਜਿਹੀ ਰੱਖ ਕੇ ਦੇਖਿਓ, ਮੈਂ ਇੱਕ ਦਿਨ ਨਾ ਨੂਣ ਮਿਰਚ ਵਾਲੀਆਂ ਸੂਜੀ ਵਾਲੀਆਂ ਬਣਾ ਕੇ ਦੇਖੂ, ਹੈਨਾ, ਵੀ ਕਿਸ ਤਰ੍ਹਾਂ ਦੀਆਂ ਬਣਦੀਆਂ ਏ।
ਬਣਾ ਦੇ, ਬਣਾ ਦੇ।
ਦੂਆ ਗਏ ਦਾ ਕਿਹੜਾ?
ਹਾਂ, ਦੂਆ 3.5 ਤੇ।
ਹੈ ਆ ਉਹਨੂੰ ਪੁੱਛ, ਉਹ ਕੱਢੀ ਫਿਰ ਰਿਹਾ ਤੀ।
ਮੈਂ ਵੀਹ ਵਾਰ ਕਿਹਾ ਵੀ ਵਿੰਡੋ 'ਚ ਧਰ ਦਿਆ ਕਰੋ ਕੱਢ ਕੇ।
ਉਹਨੇ ਚਾਬੀ ਕੱਢੀ ਤੀ, ਖੇਲ ਰਿਹਾ ਤਾ।
ਬੋਲੀ।
ਮੋਟਰਸਾਈਕਲ ਦੀ ਚਾਬੀ ਕਿੱਥੇ ਪੁੱਤ?
ਦੋ ਮਾਰ ਦੇ।
ਮੋਟਰਸਾਈਕਲ ਦੀ ਚਾਬੀ। ਤੁਸੀਂ ਰੋਜ਼ ਪੁੱਛੀ ਜਾਇਆ ਕਰੋ ਚਾਬੀਆਂ, ਜਾਂ ਤੁਹਾਨੂੰ ਕਿਹਾ ਵੀ ਕਾਂਟ ਪਰ ਰੱਖ ਦਿਓ।
ਇਹ ਚੱਕੀ ਫਿਰ। ਇਹਨੇ ਖੇਡ, ਇਹ ਖੇਡ ਰਿਹਾ ਤੀ, ਇਹਨੇ ਕੱਢੀ ਐ।
ਇਹਦਾ ਸੁਣਦਾ ਇਹਨੂੰ ਪੁੱਛਣ ਲੱਗ ਜਾਓ ਇਹਨੂੰ
ਪਿਆ ਹੁਣ ਕੰਬਲ ਲੈ ਕੇ।
ਨਹੀਂ, ਮੈਨੂੰ ਆਇਆ ਹੁੰਦਾ ਜਦ ਨਿਆਣਾ ਚਾਬੀ ਕੱਢਦਾ, ਤੁਸੀਂ ਫੜ ਨਹੀਂ ਸਕਦੇ ਕੋਲ ਤੇ।
ਵੀ ਕਾਂਟ ਪਰ ਰੱਖ ਦੋ। ਮੈਨੂੰ ਤਾਂ ਪਤਾ ਹੀ ਨਹੀਂ ਕਰ ਕੱਢੀ ਹੈ।
ਮੈਂ ਖੇਡ ਮੇਰੇ ਸਾਹਮਣੇ ਕੱਢੀ ਇਹਨੇ, ਮੈਂ ਹਟਾਈ ਤਾਂ ਗਈ ਵੀ ਚਾਬੀ ਛੱਡ ਦੇ, ਛੱਡ ਦੇ।
ਮੈਂ ਤਾਂ ਜਦੋਂ ਚਾਬੀ ਲੈ ਕੇ ਮੈਂ ਤਾਂ ਵਿੰਡੋ 'ਚ ਧਰ ਦਿੰਦੀ ਆ, ਚਾਬੀ ਲੈ ਕੇ ਜਦੋਂ ਰੱਖੋ ਨਿਆਣੇ ਤੇ।
ਇਹਨਾਂ ਨੂੰ ਕਿਹਾ ਵੀ
ਲਓ ਜੀ, ਹੁਣ ਖਾਣ ਲੱਗੇ ਸਾਰੇ ਰੋਟੀ। ਤੇ ਇੱਧਰ ਸੇਵੀਆਂ ਬਣਾਈਆਂ ਨੇ ਮੈਂ, ਚਾਹ ਉਹਨਾਂ ਦੀਆਂ ਪਾਤੀਆਂ, ਠੰਡੀਆਂ ਹੋਣੀਆਂ ਧਰਤੀਆਂ ਪਹਿਲਾਂ ਹੀ ਸੇਵੀਆਂ। ਯੂ ਵੀ ਤੂੰ ਤਾਂ ਚਟਨੀ ਨਾਲ ਖਾਏਗਾ ਹਨਾ?
ਯੇ।
ਤੇਰੀ ਆਹ ਕਾਲੀ ਚ ਪਾ ਦਿੰਦੀ ਆ ਛੋਟੀ ਜਿਹੀ ਚ।
ਯੇ।
ਨਾਲ ਯੂਵੀ ਦੀਆਂ ਸੇਵੀਆਂ, ਯੂਵੀ ਦੀਆਂ ਕਾਲਜ ਪਾਈਆਂ, ਇਹਨੂੰ ਸੇਵੀਆਂ ਬਹੁਤ ਪਸੰਦ ਹੈ। ਸੇਵੀਆਂ ਤਾਂ ਅੱਜ ਮੈਂ ਵੀ ਖਾਊਂਗੀ, ਸੂਜੀ ਦੀਆਂ ਸੇਵੀਆਂ।
ਬਸ।
ਚਲੋ ਗੋ। ਚਮਚਾ।
ਛੋਟਾ ਚਮਚਾ ਦਿਓ।
ਲਓ।
ਓ।
ਤੇ ਇੱਧਰ ਬੀਬੀ ਨੂੰ ਦੇਨੇ ਆ। ਬੀਬੀ ਵੀ ਚੌਂਕੜੀ ਮਾਰੀ ਬੈੱਡ ਤੇ ਬੈਠੀ ਹੈ ਪ੍ਰਸ਼ਾਦਾ ਛਕਣ ਲਈ। ਦੋ ਰੋਟੀਆਂ ਧਰਦੀ ਹੈ ਬੀਬੀ ਜੀ ਨੂੰ। ਯੂਵੀ ਨੂੰ ਨਾ ਮੈਂ ਦੋ ਰੋਟੀਆਂ ਪਤਾ ਕਿਉਂ ਧਰਦੀ ਹੁੰਨੀ ਆ, ਤਿੰਨ ਤਿੰਨ ਧਰਦੀ ਆ ਉਹਨੂੰ ਮੈਂ, ਬਾਕੀਆਂ ਨੂੰ ਦੋ ਦੋ ਧਰਦੀ ਆ ਸਭ ਨੂੰ। ਯੂਵੀ ਨੂੰ ਇਕੱਲੇ ਨੂੰ ਤਿੰਨ ਧਰਦੀ ਆ, ਉਹ ਇਸ ਲਈ ਧਰਦੀ ਆ ਕਿਉਂਕਿ ਯੂਵੀ ਨਾ ਰੋਟੀ ਮੁੜ ਕੇ ਨਹੀਂ ਮੰਗਦਾ, ਮੰਗਦਾ ਨਹੀਂ, ਉਹਦੀ ਆਦਤ ਹੈ ਵੀ ਉਹ ਮੰਗਣੀ ਨਹੀਂ, ਬਸ ਟੀਵੀ ਦੇਖੀ ਜਾਊਗਾ, ਚੁੱਪ ਕਰਕੇ ਖਾਈ ਜਾਊਗਾ, ਖਾਈ ਜਾਊਗਾ। ਅੱਜ ਫਿਲਹਾਲ ਉਹਨੂੰ ਦੋ ਹੀ ਧਰੀਆਂ ਨੇ ਕਿਉਂਕਿ ਸੇਮੀਆਂ ਨਾਲ ਨੇ। ਅੱਗੇ ਹਮੇਸ਼ਾ ਉਹਨੂੰ ਰੋਟੀ ਨਾਲ ਮੈਂ ਤਿੰਨ ਧਰਦੀ ਆ ਕਿਉਂਕਿ ਉਹ ਰੋਟੀ ਨਹੀਂ ਮੰਗਦਾ ਹੈਗਾ, ਬਸ ਖਾ ਕੇ ਨਿਬੇੜ ਕੇ ਭਾਂਡੇ ਸਿੰਕ 'ਚ ਰੱਖ ਜੂਗਾ, ਕਹਿ ਦੂਗਾ ਮੰਮਾ ਮੈਂ ਤਾਂ ਖਾ ਲਈ। ਸਾਗ ਤਾਂ ਨਹੀਂ ਲੈਣਾ ਤਾਂ?
ਚੱਲ ਸਾਗ ਮਾੜਾ ਜਿਹਾ ਦੇ ਦੇ ਚਾਹੇ, ਆਹ ਰੋਟੀ ਪਰ ਧਰ ਦੇ।
ਅੱਛਾ। ਲਓ ਜੀ, ਅੱਜ ਸਾਰੇ ਦੇਖਿਆ, ਪਹਿਲਾਂ ਵੀ ਸਬਜ਼ੀ ਬਣਾਉਣੀ ਤੀ, ਮੈਂ ਯਾਦ ਕਰਾ ਕੇ ਦੇਖਿਆ, ਡੰਗ ਮਾਰਤਾ ਨਾ।
ਹੋਰ।
ਮੈਨੂੰ ਸ਼ਾਬਾਸ਼ ਦਿਓ, ਮੈਨੂੰ ਸ਼ਾਬਾਸ਼ ਦਿਓ ਵੀ ਮੈਂ ਡੰਗ ਮਰਵਾਤਾ ਅੱਜ।
ਹੈਂ, ਮੈਂ ਤਾਂ ਪਹਿਲਾਂ ਕਹਿੰਦੀ, ਤੂੰ ਕਹਿੰਦੀ ਕੌਣ ਖਾਊਗਾ, ਕਹਿੰਦੀ ਚਟਣੀ।
ਉਹ ਫਿਰ ਸੇਮੀਆਂ ਯਾਦ ਆ ਗਈਆਂ ਨਾ ਮੇਰੇ, ਵੀ ਸੇਮੀਆਂ ਵੀ ਤਾਂ ਹੈਗੀਆਂ, ਵੀ ਸੇਮੀਆਂ ਬਣਾ ਲਾਂਗੇ, ਵੀ ਮੇਰਾ ਹਿੱਲਾ ਕਿਵੇਂ ਹੋਊਗਾ ਫਿਰ।
ਫਿਰ ਚੁੱਪ ਕਰ ਗਏ ਅਸੀਂ।
ਹੋਰ ਤਾਂ ਹੀ ਕਹਿ ਰਹੀ ਹਾਂ ਮੇਰਾ ਹਿੱਲਾ ਕਿਵੇਂ ਹੋਊਗਾ, ਕਿਉਂਕਿ ਮੈਨੂੰ ਟੈਨਸ਼ਨ ਪੈ ਜਾਂਦੀ ਹੈ
ਫਿਰ
ਹੈ ਨੀ
ਵੀ।
ਆਪੇ ਕਹਿ ਤਿਆ ਵੀ ਚਟਨੀ।
ਆ ਦੇ ਅੰਬ ਦਾ ਅਚਾਰ।
ਹਾਂ, ਫਿਰ ਮੇਰੇ ਸੇਮੀਆਂ ਯਾਦ ਆ ਗਈਆਂ ਵੀ ਸੇਮੀਆਂ ਪਈਆਂ ਏ। ਓਏ ਅੰਬ ਦੇ ਚ ਇਹਨੂੰ ਭੁੱਖ ਨਹੀਂ ਹੋਣੀ।
ਭੁੱਖ ਨਹੀਂ ਹੈਗੀ ਇਹਨੂੰ।
ਆ ਗਈ ਓਏ। ਓਏ ਤੈਨੂੰ ਅੰਬ ਦਾ ਅਚਾਰ ਵਧੀਆ ਲੱਗਦਾ? ਅਗਲੇ ਸਾਲ ਚ ਤੇਰਾ ਲਈ ਪੀਪਾ, ਇੱਕ ਪੀਪਾ ਬਹੁਤ ਆ ਹਨਾ, 2-3 ਸਾਲ ਮੁੱਕਦਾ ਨਹੀਂ। ਅਗਲੇ ਸਾਲ ਪਹਿਲਾਂ ਅੰਬ ਪਰ ਤੇ ਤੇਰੇ ਵਾਸਤੇ ਅੰਬੀਆਂ ਹੀ ਤੋੜ ਲਿਆਵਾਂਗੇ।
ਅੱਜ ਮੁੱਲੀਆਂ ਵੀ ਛੋਟੀ ਛੋਟੀਆਂ ਜਿਹੀਆਂ ਆ ਗਈਆਂ ਤੇ ਰੋਟੀ
ਆ ਦੇਖੋ।
ਪੰਜ ਚਾਰ ਦਿਨ ਹੋ ਜਾਣਗੇ।
ਜਦ ਜਦ ਵੱਡੀਆਂ ਹੋ ਜਾਣਗੀਆਂ ਫਿਰ ਅਸੀਂ ਪਰੌਂਠੇ ਲਾਵਾਂਗੇ ਇਹਦੇ।
5-4 ਦਿਨ ਹੋ ਜਾਣਗੇ।
ਅੱਜ ਤਾਂ ਸਿਰਫ ਖਾਣ ਵਾਲੀ ਹੈ, ਖਾਣ ਵਾਲੀਆਂ ਹੀ, ਖਾਣ ਵਾਲੀਆਂ ਹੀ ਅੱਜ ਤਾਂ।
ਮੈਂ ਤਾਂ ਰੋਟੀ ਲਈਆਂ ਪੱਟ ਕੇ। ਆ ਦੇਖੋ ਸਰਕਾਰੀ ਅੰਬ ਦੇ ਚਾਰ ਦਾ।
ਓਏ ਨਿੰਬੂ, ਅੱਜ ਮੈਂ ਨਿੰਬੂ ਦੇ ਅਚਾਰ ਨਾਲ ਰੋਟੀ ਖਾਈ, ਨਿੰਬੂ ਦਾ ਅਚਾਰ ਵਧੀਆ ਬਣਿਆ ਹੋਇਆ।
ਨਿੰਬੂ ਦਾ ਚਾਰ ਮੈਂ ਤਾਂ ਲੈ ਲੈਣੀ ਹੁੰਦੀ ਆ।
ਮੈਂ ਅੱਜ ਖਾਈ ਆ, ਮੇਰੇ ਯਾਦ ਹੀ ਨਹੀਂ ਆਂਦਾ।
ਪਿਆ ਨਾ ਪਿਆ ਪਾਇਆ ਵਾ ਨਿੰਬੂ ਦਾ ਚਾਰ।
ਕਿਉਂਕਿ ਅੰਬ ਦਾ ਜਿਹੜਾ ਹੈ ਉਹ ਗਰਮੀਆਂ 'ਚ ਵਧੀਆ ਲੱਗਦਾ ਏ, ਨਿੰਬੂ ਦਾ ਵੀ ਗਰਮੀ 'ਚ ਵਧੀਆ ਲੱਗਦਾ, ਪਰ
ਉਹ ਨਾ ਆਲੂ ਵਾਲੀ ਸਬਜ਼ੀ ਨਾਲ ਵਧੀਆ ਲੱਗਦਾ।
ਹਾਂ, ਪਰ ਫਿਰ ਮੈਂ ਹੁਣ ਮਿਰਚਾਂ ਦਾ ਅਚਾਰ ਵਧੀਆ ਲੱਗਦਾ ਸਿਆਲ 'ਚ ਤਾਂ, ਮਿਰਚ, ਗਾਜਰ।
ਆਪਾਂ ਤਾਂ ਮਿਰਚ ਖਾ ਗਏ ਸਾਰੀ ਉਹ।
ਫਿਰ ਹੁਣ ਕਿੱਥੇ ਦੇ ਲਿਆਈਏ, ਮੁੱਲ ਮੁੱਲ ਪਾਣੀਆਂ ਪੈਣੀਆਂ ਹੁਣ ਤਾਂ, ਮੁੱਲ ਲਿਆ ਕੇ।
ਸਾਰੀ ਮਿਰਚਾਂ ਖਾ ਗਏ ਆਪਾਂ ਜਿਹੜੇ ਹੁਣ ਪਾਈਆਂ ਤੀਆਂ। ਸੱਤ ਬੁਰਕੇ ਲਿਆ ਕੇ ਪਾਈ ਤੀ, ਚਾਰ ਬਹੁਤ ਵਧੀਆ ਬਣਿਆ ਹਨਾ।
ਹੋਰ ਚਾਰ ਬਹੁਤ ਵਧੀਆ ਤਾਂ, ਹਾਂ, ਸਾਰਾ ਖਤਮ ਕਰਤਾ। ਆਹ ਦੇਖੋ ਕਿਆ ਲੱਛਣ ਕਰ ਰਿਹਾ, ਸਾਰੇ ਕੱਪੜੇ ਗੇਰ ਕੇ ਆਪ ਵਿੱਚ ਝੂਟੀਆਂ ਲੈ ਰਿਹਾ, ਝੂਟੀਆਂ।
ਹੈ ਮੈਂ ਕਿਹਾ ਬਾਹਰ ਲਾਦਾ ਉਹ।
ਹਾਂ ਦੇਖੀ, ਆਹ ਦੇਖੋ ਦੋਨੇ ਦੋਨੇ BOPARAI ਬ੍ਰਦਰਸ ਨੂੰ ਦੇਖੋ ਕਿਆ ਲੱਛਣ ਖੰਡਾਉਂਦੇ ਨੇ ਦੋਹੇ ਭਾਈ, ਇਹ ਛੋਟਾ ਨਾਲੇ ਬੜਾ ਛੋਟੜਾ।
ਟੋਕਰੀ ਦੇ ਕੱਪੜੇ ਵਾਲੀ ਚ ਵੜ ਗਿਆ।
ਓਏ ਗੇਰ ਨਾ ਦੇਈ ਉਹ ਵੀ, ਬਿਠਾ ਦੇ ਬਿਠਾ ਦੇ, ਗੇਰ ਨਾ ਦੇਈ।
ਨਾ ਜੱਫੀ ਪਾਈ।
ਜਿਵੇਂ ਉਹ ਕਸ਼ਮੀਰੀਆਂ ਨੇ ਪਿੱਛੇ ਨਹੀਂ ਉਹ ਵੀ ਨਹੀਂ ਨਹੀਂ, ਕਈ ਵਾਰ ਬੀਬੀ ਹੈ ਉਹ ਉਛਲ ਜਾਂਦਾ ਮੂਹਰੇ ਨੂੰ, ਚਾਮਲਦਾ ਏ।
ਹੋਰ
ਹੋਰ ਚਾਮਲਦਾ ਏ ਪੁੱਤ ਆਹ। ਇਹ ਬੱਚਾ, ਇਹਨੂੰ ਕੀ ਪਤਾ ਹਜੇ, ਇਹ ਤਾਂ ਚਾਮਲ ਰਿਹਾ।
ਦਾਦੀ ਬੀਬੀ ਸ਼ਾ
ਇਹ ਮਸ਼ਕਰੀਆਂ ਕਰ ਰਹੇ ਨੇ ਦੋਹੇ ਭਾਈ।
ਇੱਧਰ ਨੂੰ ਮੇਰੇ ਕੋਲ ਨੂੰ ਕਰ ਮਾੜਾ ਜਿਹਾ ਨੂੰ। ਖੜ ਜਾ ਓਏ।
ਫਿਰ ਉਹ ਤਾਂ ਕਰਦਾ ਨਹੀਂ ਹੈ।
ਹੋਰ ਇਹ ਮੇਤੇ ਸਿਵਾ ਕਿਸੇ ਕੋਲ ਨਹੀਂ ਟਿਕਦਾ ਬਸ।
ਜੇ ਤੂੰ ਮੋਟਰਸਾਈਕਲ ਤੇ ਜਾਏਗਾ ਫਿਰ ਭੱਜ ਲੂ।
ਫੇਰ ਤਾਂ ਬਥੇਰਾ, ਜਦ ਅਸੀਂ ਕਿਤੇ ਵੀ ਜਾਣਾ ਫੇਰ ਭੱਜਦਾ ਇਹ ਵੀ ਪਾਪਾ ਦੇ ਸਿਵਾ ਕੇ ਕੋਈ ਨਹੀਂ ਜਾਣੇਗਾ, ਆਪਦੇ ਪਾਪਾ ਪਿੱਛੇ ਵੀ ਨਹੀਂ ਭੱਜਦਾ।
ਹਟ ਜਾ ਲੈਣ ਦਾ ਬੰਦਾ ਚਲਾਕ ਬਣਦਾ ਜ਼ਿਆਦਾ। ਚਾਰੇ ਚਲਾਕ ਬਣਦਾ ਤੂੰ।
ਚਾਬੀ ਕਿੱਥੇ ਆ ਗੱਡੀ ਦੀ? ਗੱਡੀ ਦੀ ਚਾਬੀ ਕਿੱਥੇ ਆ?
ਨਹੀਂ ਨਹੀਂ, ਮੂੰਹ ਨਹੀਂ ਲਾਣਾ ਵੀ, ਮੂੰਹ ਨਹੀਂ ਲਾਣਾ, ਮੂੰਹ ਦੂਰ ਰੱਖ।
ਨਾ ਨਾ ਮੂੰਹ ਲਾ ਨਹੀਂ ਰਿਹਾ, ਮੇਰੇ ਅੱਖਾਂ ਨਹੀਂ ਝਾਕ ਨਹੀਂ ਰਿਹਾ।
ਨਾ ਇਹ ਕਹਿ ਰਿਹਾ ਵੀ ਮੂੰਹ ਦੂਰ, ਮੈਂ ਮੂੰਹ ਨਹੀਂ ਲਾਣਾ, ਤਾਂ ਹੀ ਤਾਂ ਮੂੰਹ ਨੂੰ ਐ ਕਰ ਰਿਹਾ।
ਆਉ ਨਹੀਂ ਵੀ ਮੇਰੇ ਕਹਿੰਦੇ ਅੱਖਾਂ ਨਾ ਕੱਢ, ਜਦ ਮੈਂ ਅੱਖਾਂ
ਹੂੰ।
ਦੇਖੀ ਦੇਖੀ, ਬੈਠ ਬੈਠ
ਕੱਢਦਾ ਫਿਰ ਅੱਖ ਨਾਲ ਅੱਖ ਨਹੀਂ ਮਿਲਾਉਂਦਾ ਇਹ।
ਗਿਰ ਨਾ
ਬੈਠ।
ਮੈਂ ਤਾਂ ਫੜਿਆ ਵਾ ਫੜਿਆ
ਜਾਵੇ, ਗਿਰ ਨਾ ਜਾਵੇ।
ਚਾਬੀ ਕਿੱਥੇ ਆ ਗੱਡੀ ਦੀ? ਗੱਡੀ ਦੀ ਚਾਬੀ ਕਿੱਥੇ ਆ?
ਜੀ ਅਸੀਂ ਰੋਟੀ ਖਾ ਪੀ ਕੇ ਬੈਠ ਗਏ ਹੁਣ, ਖਾ ਲਈ। ਮੈਂ ਤਾਂ ਕੱਲੀਆਂ ਸੇਵੀਆਂ ਖਾਈਆਂ ਨੇ,
ਜੋ ਵੀ ਗੈਲੇ ਬਹਿ ਗਿਆ।
ਤੂੰ ਜਾ ਲੈਣ ਬਣਦਾ, ਜਾ ਲੈਣ ਬਣਦਾ ਤੂੰ।
ਅੱਧੀ ਅਬੂ ਦੀ ਰੋਟੀ ਛੱਡੀ ਹੋਈ ਤੀ ਜਿਹੜੀ ਉਹ ਖਾਈ ਐ, ਸਿਰਫ ਉੱਪਰ ਸਾਗ ਲਾ ਕੇ ਖਾਈ ਆ।
ਹਾਂ
ਤੇ ਅੱਜ ਹੁਣ ਤਾਂ ਬੀਬੀ ਮੌਸਮ ਇਹੋ ਜਿਹਾ ਹੋ ਗਿਆ, ਮੂੰਗਫਲੀਆਂ ਲਿਆਉਣ ਨੂੰ ਜੀ ਕਰ ਨਾ ਗਿਰਜੂ।
ਮੈਂ ਤਾਂ ਫੜਿਆ ਹੀ ਨਹੀਂ, ਆਪੇ ਗਿਰਦਾ, ਆਪੇ ਗਿਰਦਾ।
ਇਹ ਤਾਂ ਪਤੰਦਰ ਅੰਦਰ ਬੈਠਾ ਚੂਹੇ ਮੰਗ।
ਚੱਲ ਨਿਕਲ ਬਾਹਰ ਓਏ।
ਨਹੀਂ ਗੱਬੇ ਆ, ਗੱਬੇ ਕਰ ਦੇ, ਗੱਬੇ ਗੱਬੇ ਕਰ ਦੇ। ਚੱਲ ਉਰੇ ਖੇਡੀ ਜਾਊਗਾ ਬੈਠਾ।
ਸਾਰੀ ਵਜਨ ਬਹੁਤ ਆ, ਵਜਨੇ ਬਹੁਤ ਆ ਇਹਦੇ ਚ।
ਹੁਣ ਤਾਂ ਹੈ ਨਾ ਬੀਬੀ, ਗੱਚਕ ਮੂੰਗਫਲੀਆਂ ਖਾਣ ਜੀ ਕਰਦਾ ਨਾ, ਹਨਾ?
ਬਾਤ ਉਹ ਦੇਖ।
ਵਰਦੀ ਜਰਾਬਾਂ ਉਹ ਕਹਿੰਦੇ।
ਐ ਕਰਕੇ ਗਿਆ ਆਹ ਪਤੰਦਰ।
ਇਹ ਖੰਡਾ ਕੇ ਗਿਆ ਈ।
ਤਾਂ ਖੜਾ ਕਰਦੀ ਖੜੀ ਕਰੀ ਇਹਨੂੰ ਟੋਕਰੀ।
ਲੱਗ ਗਿਆ ਪਤਾ ਹੁਣ। ਮੈਂ ਕਿਹਾ ਮੌਸਮ ਇਹੋ ਜਿਹਾ ਹੋ ਗਿਆ, ਉਹ ਮੂੰਗਫਲੀਆਂ ਨੂੰ ਕੱਚਾ ਖਾਣ ਨੂੰ ਜੀ ਕਰਦਾ ਨਾ, ਹਨਾ?
ਚਾ ਤਬੂ,
ਹੈ
ਗੱਚਾ ਘਰ ਮੂੰਗਫਲੀਆਂ ਖਾਣ ਨੂੰ ਜੀ ਕਰਦਾ ਨਾ।
ਚਾ ਤਬੂ
ਲਿਆ ਉਹ ਆਈ ਤਾਂ ਪਈ ਐ ਵੀ ਖਾਣ ਨੂੰ ਜੀ
ਆਈ ਪਈ ਆ ਕੱਚ ਤਾਂ ਮੂੰਗਫਲੀ ਵੀ ਆਈ ਪਈ ਆ।
ਆ ਚਾਹੀਦਾ ਹੈ।
ਕਰ ਰਿਹਾ। ਆਓ ਦੇਖ, ਉਹ ਦੇਖਿਆ, ਉਹ ਸਮਝ ਗਈ ਬੀਬੀ, ਉਹ ਸਮਝ ਗਈ ਵੀ ਪੈਸੇ ਚਾਹੀਦੇ ਹਰ ਵਕਤ। ਬੀਬੀ ਪੈਸੇ ਪੈਸੇ, ਬੀਬੀ ਕੰਜੂਸ ਬਹੁਤ ਆ, ਤਾਂ ਹੀ ਕਿਸੇ ਦਾ ਕਮੈਂਟ ਆਇਆ ਤੇ ਤੁਹਾਡੀ ਬੀਬੀ ਕੰਜੂਸ ਬਹੁਤ ਆ।
ਕੰਜੂਸ ਮੱਖੀ ਚੂਸ।
ਕੰਜੂਸ ਮੱਖੀ ਚੂਸ। ਆਵੋ ਉਹਨਾਂ ਨੂੰ ਸਿਖਾ ਦੇਣਾ ਵੀ ਆਵੋ ਐ ਕਹੋ ਕੰਜੂਸ ਮੱਖੀ ਚੂਸ ਬੀਬੀ।
ਮੈਂ ਇਹਨਾਂ ਕੇ ਡੈਡੀ ਯਾਰ ਮੰਮੀਆਂ ਨੂੰ ਕਹਿ ਦੂੰਗੀ ਬਈ ਇਹਦੀ ਮੰਮੀ ਆ ਡੈਡੀ ਮੱਖੀ ਚੂਸ ਨੇ, ਕੋਲ ਰੱਖ ਕੇ ਦਿਵਾਲਾ ਕੱਢਦੇ ਨੇ,
ਦੇਖੀ ਦੇਖੀ ਕਿਵੇਂ ਵਿੱਚ ਬੈਠਾ,
ਵੀ ਕੋਲ ਰੱਖ ਕੇ ਪੈਸਾ ਦਿਵਾਲਾ ਕੱਢਦੇ ਨੇ।
ਦਵਾ
ਦੇਖੀ ਕਿਵੇਂ ਬੈਠਾ।
ਖਾਈ ਨਹੀਂ ਤੁਹਾਨੇ ਅਜੇ ਰੋਟੀ?
ਖਾਣੀ ਆ, ਕੱਪੜੇ ਚੱਕੇ ਨੇ, ਤੈਅ ਲਾਈ ਆ ਸਾਰੇ ਕੱਪੜਿਆਂ ਦੀ।
ਅੱਛਾ,
ਪਹਿਲਾਂ ਕੱਪੜੇ ਤਾਰ ਕੇ ਲਿਆਈ।
ਸੁਸੂ ਕਿੱਦਾਂ ਕਰਿਆ ਇਹਨੇ?
ਲਿਆਵਾਂਗੇ ਕਿਸੇ ਦਿਨ
ਸੁਸੂ ਕੱਦਾ ਕਰਿਆ?
ਗੱਚਕ ਤੇ ਮੂੰਗਫਲੀਆਂ ਲਿਆਵਾਂਗੇ।
ਪਤਾ ਨਹੀਂ ਕੱਦਾ ਕਰਿਆ।
ਮੈਨੂੰ ਮੂੰਗਫਲੀ ਪਸੰਦ ਨਹੀਂ, ਮੈਂ ਆਪਣੇ ਲਈ ਗੱਚਕ ਲਿਆਉਂਗੀ, ਕਿਲੋ
ਫੇ ਸੁਸੂ ਕਰਾ ਦੇ ਇਹਨੂੰ ਮਾੜਾ ਜਿਹਾ ਆ ਸੁਸੂ।
ਆ ਸੁਸੂ ਕਰਾਵਾਂ, ਆ ਸੁਸੂ ਕਰਾ ਕੇ ਆਵਾਂ।
ਮੂੰਗਫਲੀ ਲਿਆਉਂ।
ਕਰਨਾ ਨਹੀਂ ਹੋਣਾ ਤੇਰੇ ਹੱਥ।
ਹੁਣ ਨਹੀਂ ਇਹ ਨਿਕਲਦਾ ਟੋਕਰੀ ਚੋਂ।
ਹਾਂ, ਕਰਨਾ ਨਹੀਂ ਹੋਣਾ, ਰੋਟੀ ਖਾਣੀ।
ਚਲੋ ਜੀ, ਹੁਣ ਵਲੌਗ the and. Abu Sat Sri ਅਕਾਲ ਬੁਲਾ ਸਾਰਿਆਂ ਨੂੰ ਪੁੱਤ, ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਆਓ ਸਤਿ ਸ੍ਰੀ ਅਕਾਲ ਕਰਦੇ, ਸਤਿ ਸ੍ਰੀ ਅਕਾਲ ਕਰਦੇ, ਸਤਿ ਸ੍ਰੀ ਅਕਾਲ ਆਵੋ, ਸਤਿ ਸ੍ਰੀ ਅਕਾਲ ਕਰਦੇ,
ਆਪਾਂ ਵਲੌਗ the and ਕਰਨਾ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਪੁੱਤ।
ਸਤਿ ਸ੍ਰੀ ਅਕਾਲ ਕਰਦੇ।
ਚੱਲ ਚੰਗਾ, ਬਾਏ ਕਰਦੇ ਸਾਰਿਆਂ ਨੂੰ, ਬਾਏ ਕਰਦੇ, ਬਾਏ ਬਾਏ ਕਰਦੇ।
ਚੱਲ ਬਾਏ ਕਰਦੇ।
ਅੱਜ ਨਾ ਤਾਂ ਸਤਿ ਸ੍ਰੀ ਅਕਾਲ ਬੁਲਾਉਂਦਾ ਅੱਜ, ਨਾ ਬਾਏ ਕਰਦਾ।
ਮੈਂ ਨਹੀਂ ਕਰਦਾ ਕਹਿੰਦਾ, ਬਾਏ ਕਰਦੇ,
ਅਬੂ ਮੈਂ ਟੋਕਰੀ ਖੋਲਣੀ, ਬਾਏ ਕਰ, ਕਰ ਬਾਏ, ਬਾਏ ਕਰ, ਏਦਾਂ ਦੇਖ ਕੇ ਬਾਏ ਕਰ, ਕੈਮਰੇ ਕਿੰਦੇ ਦੇਖ, ਬਾਏ। ਸਤਿ ਸ੍ਰੀ ਅਕਾਲ ਵੀ ਬੁਲਾ ਦੇ, ਸਤਿ ਸ੍ਰੀ ਅਕਾਲ ਵੀ ਬੁਲਾ ਦੇ।
ਸਤਿ ਸ੍ਰੀ ਅਕਾਲ ਵੀ ਕਰਦੇ।
ਚਲੋ ਜੀ, ਆਪਾਂ ਅੱਜ ਦਾ ਵਲੌਗ ਇੱਥੇ ਤੱਕ ਸੀਗਾ ਹਨਾ। ਉਮੀਦ ਹੈ ਵੀ ਹਨਾ ਐਦਾਂ ਹੀ ਪਲੀਜ਼ ਵੀਡੀਓਜ਼ ਨੂੰ ਜ਼ਰੂਰ ਪਸੰਦ ਕਰਿਆ ਕਰੋ, ਹਰ ਇੱਕ ਵੀਡੀਓ ਜ਼ਰੂਰ ਦੇਖਿਆ ਕਰੋ। ਕੋਈ ਨਾ ਕੋਈ ਅਸੀਂ ਹੁਣ ਫਨ ਫੈਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਪਲੀਜ਼ ਵਲੌਗ ਜ਼ਰੂਰ ਦੇਖਿਆ ਕਰੋ ਹਰ ਇੱਕ ਵਲੌਗ। ਜੇ ਪਸੰਦ ਆਉਂਦੇ ਆ ਤਾਂ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਚੈਨਲ ਨੂੰ ਹਨਾ, ਤਾਂ ਕਿ ਅੱਗੇ ਤੇ ਅੱਗੇ ਹਨਾ ਤੁਹਾਨੂੰ ਹਰ ਇੱਕ ਉਹਦਾ ਵਲੌਗ, ਉਹਦਾ ਵੀਡੀਓ ਦਾ ਨੋਟੀਫਿਕੇਸ਼ਨ ਜਾਂਦਾ ਰਹੇ। ਤੇ ਹੁਣ ਆਪਾਂ ਮਿਲਦੇ ਆਂ ਆਪਾਂ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ 'ਚ। ਹੁਣ ਇਹ ਬੀਬੀ ਨਾਲ ਚਮਲੋਟਾ ਕਰ ਰਿਹਾ। ਚਲੋ ਜੀ, ਹੁਣ ਮਿਲਦੇ ਆਂ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ। ਮੈਂ ਵਲੌਗ ਦਾ ਨਾ ਐਂਡ ਕਰਤਾ ਸੀਗਾ, ਫਿਰ ਵਲੌਗ ਦੇ ਐਂਡ 'ਚ ਮੈਨੂੰ ਦੋ ਗੱਲਾਂ, ਦੋ ਕਮੈਂਟ ਯਾਦ ਆਏ ਆ ਕਿਸੇ ਦੇ। ਇੱਕ ਨੇ ਕਿਹਾ ਸੀਗਾ ਸਾਡਾ ਨਾਮ ਲਿਓ, ਉਹਨਾਂ ਦਾ ਨਾਂ ID ਦਾ ਨਾਮ ਹੈਗਾ ਦਾ ਸਟੂਡੀਓ ਨਾਭਾ। ਤੇ ਦੂਜਾ ਭੈਣੇ ਸਾਡਾ ਸਾਰੇ ਮਤਲਬ ਤਕਰੀਬਨ ਜਿੰਨੇ ਵੀ ਹੈ ਨਾ ਕਮੈਂਟ ਆਉਂਦੇ ਨੇ ਮੈਨੂੰ ਸਾਰਿਆਂ ਦਾ ਹੁਣ ਹੌਲੀ ਮਤਲਬ ਹੌਲੀ ਹੌਲੀ ਆਪਾਂ ਰੋਜ਼ ਆਉਂਦੇ ਨੇ ਜਦ ਜਾਣ ਪਹਿਚਾਣ ਹੋ ਜਾਂਦੀ ਆ।
ਤਾਂ ਪਲੀਜ਼ ਸਾਰਿਆਂ ਦਾ ਮਤਲਬ ਵੀਡੀਓਜ਼ ਦੇਖਣ ਲਈ, ਇੰਨਾ ਪਿਆਰ ਸਤਿਕਾਰ ਕਰਨ ਲਈ ਬਹੁਤ ਬਹੁਤ ਜ਼ਿਆਦਾ ਦਿਲ ਤੋਂ ਧੰਨਵਾਦ। ਤੇ ਇੱਕ ਕਮੈਂਟ ਮੈਨੂੰ ਦੋ ਤਿੰਨ ਵਾਰ ਆਇਆ ਵੀ ਆਪਣਾ ਉਹ ਡਾਈਟ ਵਾਲਾ, weight loss ਵਾਲਾ ਉਹ ਵੀਡੀਓ ਬਣਾਓ। ਮੈਂ ਵੀਡੀਓ ਦੇਖੋ ਜਦ ਮੈਂ ਹੋਰ ਜ਼ਿਆਦਾ ਕਰ ਲੂੰਗੀ, ਥੋੜਾ ਜਿਹਾ ਹੋਰ ਕਰੂੰਗੀ ਹਨਾ, ਮੈਂ ਵੀਡੀਓ ਜ਼ਰੂਰ ਬਣਾਉਂਗੀ ਉਹਦੀ। ਤੇ ਬਸ ਜੋ ਵੀ ਹੈ ਤੁਹਾਨੂੰ ਖਾਣਾ ਪੀਣਾ ਹਨਾ, ਫਿਰ ਮੈਂ ਤੁਹਾਨੂੰ ਪੂਰਾ ਡਿਟੇਲ 'ਚ ਦੱਸੂੰਗੀ ਹਨਾ। ਵੀ ਮੈਨੂੰ ਹਜੇ ਥੋੜਾ ਜਿਹਾ ਜ਼ੋਰ ਲਾ ਲੈਣ ਦਿਓ। ਤੋਂ ਮੈਂ ਤੇ ਮੇਰਾ ਦਿਓਰ ਦੋਨੇ ਅਸੀਂ ਡਾਈਟਿੰਗ ਕਰਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਹਨਾ। ਮੈਂ ਥੋੜਾ ਜਿਹਾ ਖਾ ਵੀ ਲੈਂਦੀ ਹਾਂ, ਪਰ ਮੇਰਾ ਦਿਓਰ ਹੈ ਜਿਹੜਾ ਉਹ ਸਟ੍ਰਿਕਟ, ਉਹਦਾ ਪਾਪਾ ਸਟ੍ਰਿਕਟ ਡਾਈਟਿੰਗ ਤੇ ਆ। ਮਤਲਬ ਰੋਟੀ ਖਾ ਲੈਂਦੇ ਆ, ਇਹੋ ਜਿਹੀ ਗੱਲ ਨਹੀਂ, ਰੋਟੀ ਨਹੀਂ ਛੱਡਣੀ ਹੈਗੀ, ਬਿਲਕੁਲ ਨਹੀਂ ਛੱਡਣੀ, ਕਿਉਂਕਿ ਜੇ ਰੋਟੀ ਨਹੀਂ ਖਾਓਗੇ ਤਾਂ ਕਮਜ਼ੋਰੀ ਪੈ ਜਾਂਦੀ ਆਪਣੇ ਅੰਦਰ ਹਨਾ। ਜੇ ਆਪਾਂ ਖਾਣਾ ਨਹੀਂ ਖਾਂਦੇ, ਖਾਂਦੇ ਆ, ਕਿੰਨਾ ਖਾਂਦੇ ਆ, ਲਿਮਟ 'ਚ ਖਾਂਦੇ ਆ, ਜੋ ਵੀ ਕਿਸ ਤਰ੍ਹਾਂ ਖਾਂਦੇ ਆ, ਵੀ ਆਪਾਂ ਕਿੰਨਾ ਕਿੰਨਾ ਗੈਪ ਪਾਉਂਦੇ ਆ, ਉਹ ਤੁਹਾਨੂੰ ਮੈਂ ਵੀਡੀਓ 'ਚ ਜ਼ਰੂਰ ਦੱਸੂਗੀ। ਬਸ 2-4 ਦਿਨ 'ਚ ਮੈਂ ਉਹ ਵੀਡੀਓ ਜ਼ਰੂਰ ਪਾ ਦੂੰਗੀ, ਜ਼ਰੂਰ ਪਾਉਂਗੀ ਵੀਡੀਓ। ਬਸ ਇਹੋ ਜਿਹੀ ਗੱਲ ਨਹੀਂ, ਮੈਂ ਭੁੱਲਦੀ ਨਹੀਂ ਹੈ ਵੀ ਭੁੱਲੂੰਗੀ, ਭੁੱਲਦੀ ਨਹੀਂ। ਮੈਂ ਜ਼ਰੂਰ 2-4 ਦਿਨ ਤੱਕ ਤੁਹਾਨੂੰ ਉਹ ਵੀਡੀਓ ਜ਼ਰੂਰ ਪਾਉਂਗੀ। ਤੇ ਨਾਮ ਜੇ ਮੈਂ ਕਿਸੇ ਦਾ ਭੁੱਲ ਗਈ ਹੋਵਾਂ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਯਾਦ ਕਰਾ ਦਿਓ, ਕਿਉਂਕਿ ਗੱਲਾਂ ਮੈਂ ਭੁੱਲ ਬਹੁਤ ਜਾਂਦੀ ਹਾਂ, ਮੇਰੇ ਯਾਦ ਨਹੀਂ ਰਹਿੰਦਾ ਹੈਗਾ। ਤਾਂ ਜਦੋਂ ਵੀ ਮੈਨੂੰ ਯਾਦ ਆਈ ਜਾਂਦਾ ਬਸ ਹਨਾ, ਉਦੋਂ ਉਦੋਂ ਹੀ ਮੈਂ ਉਹ ਕਮੈਂਟਾਂ ਦਾ ਰਿਪਲਾਈ ਕਰੀ ਜਾਂਦੀ ਹਾਂ, ਵੀਡੀਓ 'ਚ ਦੱਸੀ ਜਾਂਦੀ ਹਾਂ। ਤੇ ਬਸ ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ।